ਜ਼ਿੰਦਗੀ 'ਚ ਵੀਰੇ ਬਹੁਤ ਮਾੜਾ ਟਾਈਮ ਦੇਖਿਆ। ਬਸ ਇਨਸਾਨ 'ਤੇ ਇੱਕ ਗਰੀਬੀ ਨਾ ਆਵੇ ਵੀਰੇ, ਕਦੇ ਵੀ ਕਿਸੇ 'ਤੇ ਗਰੀਬੀ ਮਾੜਾ ਟਾਈਮ ਲਿਆਵੇ ਨਾ ਵੀਰੇ। ਜਿਹਨੂੰ ਬਣੀ ਬਣਾਈ ਮਿਲ ਜੇ ਵੀਰੇ, ਉਹਦੇ ਵਾਸਤੇ ਤਾਂ ਕੋਈ ਇਹ ਗੱਲ ਆ ਵੀਰੇ ਮੈਂ ਨਹੀਂ ਰੱਖਦਾ। ਜਿਹਨੇ ਆਪ ਮਿਹਨਤ ਕਰਕੇ ਚੀਜ਼ ਬਣਾਉਣੀ ਆ, ਉਹਦੇ ਵਾਸਤੇ ਵੀਰੇ ਗੱਲਾਂ ਬਹੁਤ ਮੈਟਰ ਕਰਦੀਆਂ।
ਭਰਾ ਨੂੰ ਤੇਰੇ ਕੁੱਟ ਕੁੱਟਦਾ ਕੋਈ?
ਹਾਂਜੀ, ਫਿਰ ਮੈਂ ਉਹਦੇ ਥਪੇੜੇ ਲਾਨਾ ਜਿਹੜਾ ਕੁੱਟਦਾ ਉਹਨੂੰ, ਜਿਹੜਾ ਉਹਨੂੰ ਕੁੱਟਦਾ ਫਿਰ ਮੈਂ ਉਹਦੇ ਥਪੇੜੇ ਲਾਨਾ।
ਹੱਥ ਤੇ ਕੀ ਹੋਇਆ?
ਜੀ ਮੇਰੇ ਸੱਪ ਜੁੱਤੀ ਲੱਗੀ ਐ ਨਹੀਂ, ਗਲਤ ਹੈ, ਪੜਾਕਾ ਲੱਗ ਗਿਆ। ਮੈਨੂੰ ਉਹਦੇ ਸੁਪਨੇ ਆਉਂਦੇ ਨੇ ਸਿੱਧੂ ਮੂਸੇਵਾਲੇ ਦੇ। ਹਾਂ।
ਤੇਰੇ ਸੁਪਨੇ ਜਾ ਕੇ ਕੀ ਕਹਿੰਦਾ ਮੂਸੇ ਵਾਲਾ ਫਿਰ? ਉਹਦਾ ਨਾਮ ਕੀ ਆ?
ਪਿਆਰੀ।
ਪਿਆਰੀ। ਪਿਆਰੇ ਹੋ ਤੁਸੀਂ, ਹਨਾ?
ਹਾਂ, ਬਹੁਤ ਜ਼ਿਆਦਾ।
ਸਾਰੇ ਪਿੰਡ ਲਈ ਪਿਆਰੇ ਹੋ।
ਹਾਂ, ਸਾਰੇ ਪਿੰਡ ਲਈ ਪਿਆਰੀ ਹਾਂ ਮੈਂ।
ਜਿਹੜੀ ਗਰੀਬੀ ਹੁੰਦੀ ਆ, ਉਹ ਬੰਦੇ ਨੂੰ ਕੀ ਸਿਖਾਉਂਦੀ ਆ?
ਗਰੀਬੀ ਤਾਂ ਹੋ ਗਏ, ਦੇਖ ਜਿਹੜੀ ਤਾਂ ਕੱਟ ਗਈ ਜਨਾਨੀ, ਉਹ ਤਾਂ ਕੱਟ ਗਈ, ਬਾਜੀਆਂ ਮਾਸੂਮ ਨਹੀਂ ਕਰਦੀਆਂ।
ਹਨਾ, ਉਹ ਭਾਈ ਭੈਣ ਦਾ ਰਿਸ਼ਤਾ ਨਹੀਂ ਦੇਖਣ ਨੂੰ ਮਿਲਦਾ ਜਿਹੜਾ ਪਹਿਲਾਂ ਵਾਲਾ ਸੀਗਾ ਨਾ।
ਪਹਿਲਾਂ ਵਾਲਾ ਤਾਂ ਹੁਣ ਤਾਂ ਰਲ ਕੇ ਬਹਿੰਦੇ ਹੀ ਨਹੀਂ, ਹੁਣ ਤਾਂ ਉਹੀ ਲੜ ਪੈਂਦੇ ਬੈਠੇ ਬੈਠੇ, ਪਰ ਅਸੀਂ ਕਦੇ ਨਹੀਂ।
ਇਹ ਬਾਪੂ ਨੂੰ ਕਿੰਨਾ ਪਿਆਰ ਕਰਦੀ ਆ?
ਬਹੁਤ ਜ਼ਿਆਦਾ, ਬਹੁਤ ਜ਼ਿਆਦਾ, ਹੋਰ ਕਿਆ।
ਉਹ ਚੀਜ਼ ਕਿਉਂ ਹੁੰਦੀ ਆ, ਉਹ ਕਿਉਂ ਆਉਂਦੀਆਂ ਇਹ ਕੰਧਾਂ?
ਉਹ ਆਉਂਦੀ ਹੈ ਜਦ ਆਪਾਂ ਨੇ ਕਲੇਸ਼ ਰੱਖਣਾ, ਏਕੇ ਨਾਲ ਤੁਰਨਾ ਨਹੀਂ ਕਿਧਰੇ ਨੂੰ, ਏਕੇ ਨਾਲ ਉਹ ਨਹੀਂ ਕਰਨਾ, ਤੇਰਾ ਰਾਹ ਕਿਧਰੇ ਨੂੰ ਹੈ, ਨੂੰਹ ਦਾ ਰਾਹ ਕਿਧਰੇ ਨੂੰ ਹੈ, ਸੱਸ ਦਾ ਕਿਧਰੇ ਨੂੰ ਹੈ, ਤੇ ਆਪੇ ਨਹੀਂ ਉਹ ਭੇਟਾ।
ਹੈਗੇ ਆ ਕਿ ਵੀ ਮਾੜਾ ਟਾਈਮ ਰੱਬ ਕਿਸੇ ਨੂੰ ਦਿਖਾਵੇ ਨਾ, ਬਟ ਜੇ ਰੱਬ ਮਾੜਾ ਟਾਈਮ ਨਾ ਦਿਖਾਵੇ ਨਾ ਤਾਂ ਬੰਦੇ ਨੂੰ ਸਾਰੀ ਉਮਰ ਅਕਲ ਨਹੀਂ ਆਉਂਦੀ। ਆਪਾਂ ਤਾਂ ਚਲੋ ਹਰ ਇੱਕ ਨਾਲ ਦਿਲ ਤੋਂ ਹੀ ਚੱਲਦੇ ਵੀਰ, ਪਰ ਲੋਕ ਨੇ ਕੁਛ ਇੱਦਾਂ ਦੇ ਆਉਂਦੇ ਲਾਈਫ ਦੇ ਵਿੱਚ ਜੋ ਦਿਲ 'ਤੇ ਦਿਮਾਗ ਲਾ ਜਾਂਦੇ ਨੇ, ਹੈ ਨਾ ਜੀ। ਸਾਰੀ ਦੁਨੀਆ ਇੱਕ ਪਾਸੇ ਅਤੇ ਮਾਂ ਬਾਪ ਇੱਕ ਪਾਸੇ ਵੀਰ, ਚਾਹੇ ਬੰਦਾ ਗਲਤ ਵੀ ਹੋਵੇ, ਠੀਕ ਆ, ਤਾਂ ਇੱਕ ਸਿਰਫ ਮਾਂ ਬਾਪ ਹੀ ਆ ਜੋ ਬੰਦੇ ਨੂੰ ਐਕਸੈਪਟ ਕਰਦਾ। ਭੈਣ ਭਾਈ ਦਾ ਤਾਂ ਰਿਸ਼ਤਾ ਤਾਂ ਬਹੁਤ ਅਨਮੋਲ ਹੁੰਦਾ ਵੀਰ, ਕਿ ਵੈਸੇ ਕੱਲ੍ਹ ਤਾਂ ਕਿਸੇ ਨੇ ਦੇਖੀ ਨਹੀਂ, ਬਟ ਮੈਂ ਇਹ ਸੋਚਦਾ ਕਿ ਆਪਣੀ ਲਾਈਫ ਹਜੇ ਹੈਗੀ ਆ ਵਾਧੂ ਆ, ਵੀ ਆਪਣੀ ਲਾਈਫ ਦੇ ਵਿੱਚ ਹੁਣ ਜਿੰਨੀ ਕੁ ਉਹਨਾਂ ਦੀ ਰਹਿ ਗਈ, ਆਪਾਂ ਉਸ 'ਚ ਉਹਨਾਂ ਨੂੰ ਸੁੱਖ ਦੀ ਜ਼ਿੰਦਗੀ ਦਿਖਾ ਸਕੀਏ, ਕਿ ਨਾ ਵੀਰ।
ਕਿ ਪੰਜਾਬ ਰਹਿ ਕੇ ਵੀ ਵਧੀਆ ਸਰੀ ਜਾਂਦਾ, ਅਸੀਂ ਕਿਹੜਾ ਇੱਥੇ ਭੁੱਖੇ ਨੰਗੇ ਆ। ਮਾੜਿਆਂ ਤੋਂ ਮਾੜੇ ਹੋਵਾਂਗੇ ਬੀਬਾ, ਅਸੀਂ ਕਦ ਕਹਿੰਦੇ ਹਾਂ ਅਸੀਂ ਚੰਗੇ ਆ। ਤੂੰ ਲਾ ਵੀਹ ਵੀਹ ਘੰਟੇ ਸ਼ਿਫਟਾਂ, ਅਸੀਂ ਖੇਤਾਂ 'ਚ ਹੀ ਚੰਗੇ ਆ। ਜਿਹਨੇ ਖਾਧੀ ਨੂਨ ਨਾਲ ਰੋਟੀ, ਉਹਨੂੰ ਨਹੀਂ ਗਰੀਬੀ ਦੱਸੀ ਦੀ। ਮਾੜੇ ਸਮੇਂ ਵਿੱਚ ਆਸ ਉਸ ਮਾਲਕ ਤੇ ਰੱਖੀ ਦੀ, ਜਿੱਥੇ ਆਪਣੇ ਸਾਥ ਛੱਡ ਜਾਂਦੇ ਉੱਥੇ ਬੇਗਾਨੇ ਖੜਦੇ ਆ। ਆਪਣੇ ਦੀ ਚੜ੍ਹਾਈ ਦੇਖ ਕੇ ਆਪਣੇ ਹੀ ਸੜਦੇ ਆ। ਕਿ ਸੋਹਣੀ ਕੁੜੀ ਨਹੀਂ ਕਿਸੇ ਦੇ ਤਾਨੇ ਮਿਹਣੇ ਸਹਿੰਦੀ ਓਏ, ਸਦਾ ਨਹੀਂ ਉਹ ਮਿੱਤਰੋ ਗਰੀਬੀ ਰਹਿੰਦੀ ਓਏ।
ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਜੋਤਮਨੀ ਲੈ ਕੇ ਹਾਜ਼ਰ ਹਾਂ ਤੁਹਾਡਾ ਆਪਣਾ ਸ਼ੋਅ Pindo Pind. ਅੱਜ ਅਸੀਂ ਪਹੁੰਚ ਚੁੱਕੇ ਹਾਂ ਪਟਿਆਲਾ ਜ਼ਿਲ੍ਹਾ ਦੇ ਪਿੰਡ ਝਿੱਲ ਵਿਖੇ, ਜਿੱਥੇ ਗੱਲਬਾਤ ਕਰਾਵਾਂਗੇ ਬੱਚਿਆਂ ਨਾਲ, ਬਜ਼ੁਰਗਾਂ ਨਾਲ। ਆਓ ਫਿਰ ਚੱਲਦੇ ਹਾਂ, ਗੱਲਾਂ ਬਾਤਾਂ ਕਰਦੇ ਹਾਂ। ਆਜੋ ਫਿਰ ਚੱਲੀਏ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਕੀ ਨਾਮ ਹੈ?
ਮਿੱਠੂ ਜੀ।
ਕੀ ਕੰਮ ਕਰਦੇ ਹੋ?
ਆਪਾਂ ਵੀਰੇ ਏਜੰਸੀ 'ਚ ਲੱਗਾ ਜੀ ਮੈਂ ਵੀਰੇ।
ਏਜੰਸੀ 'ਚ। ਪਹਿਲਾਂ ਉੱਧਰ ਗੱਲਬਾਤ ਕਰੀਏ ਹੈ ਨਾ, ਵੀ ਉੱਧਰ ਉਹ ਦੇਖੋ ਕੈਮਰੇ ਸਾਰੇ ਦੇਖ ਰਹੇ ਨੇ ਤੁਹਾਨੂੰ ਹੈ ਨਾ, ਤੇ ਗੱਲ ਕਰਦੇ ਹਾਂ, ਏਜੰਸੀ 'ਚ ਕੰਮ ਕਰਦੇ ਹੋ ਵੀਰੇ, ਜ਼ਿੰਦਗੀ 'ਚ ਕੀ ਸਿੱਖੀ ਜਾ ਰਹੇ ਹੋ ਤੇ ਕੀ ਸਿੱਖਦੇ ਆਏ ਹੋ?
ਜ਼ਿੰਦਗੀ 'ਚ ਵੀਰੇ ਬਹੁਤ ਮਾੜਾ ਟਾਈਮ ਦੇਖਿਆ, ਬਸ ਇਨਸਾਨ 'ਤੇ ਇੱਕ ਗਰੀਬੀ ਨਾ ਆਵੇ ਵੀਰੇ।
ਹੂੰ। ਮਾੜਾ ਟਾਈਮ ਦੇਖਿਆ।
ਮਾੜਾ ਟਾਈਮ ਬਹੁਤ।
ਕਿੱਦਾਂ ਦਾ ਟਾਈਮ ਰਿਹਾ ਹੈ ਜ਼ਿੰਦਗੀ 'ਚ, ਤੁਸੀਂ ਥੋੜ੍ਹਾ ਦੱਸ ਸਕੋਗੇ?
ਹੂੰ, ਕਿਸੇ ਟਾਈਮ ਵੀਰੇ ਆਪਾਂ ਦਸ ਵੀਹ ਰੁਪਏ ਦਿਹਾੜੀ ਕਰ ਦਿੰਦੇ ਕਿਸੇ ਟਾਈਮ ਵੀ ਸੋਚਦਾ ਵੀ ਪਰਮਾਤਮਾ ਕਦੇ ਵੀ ਕਿਸੇ 'ਤੇ ਗਰੀਬੀ ਮਾੜਾ ਟਾਈਮ ਲਿਆਵੇ ਨਾ ਵੀਰੇ।
ਹੂੰ।
ਅਤੇ ਕਹਿਣ ਦਾ ਮਤਲਬ ਵੀਰੇ ਹਮੇਸ਼ਾ ਚੰਗੇ ਕਰਮ ਕਰੋ ਜੀ, ਕਿਸੇ ਦਾ ਭਲਾ ਕਰੋ, ਕਿਸੇ ਦਾ ਮਾੜਾ ਨਾ ਸੋਚੋ ਜੀ। ਜ਼ਿੰਦਗੀ 'ਚ ਹਰੇਕ ਦੀ ਹੈਲਪ ਕਰੋ ਵੀਰੇ।
ਵੀਰੇ ਇੱਕ ਚੀਜ਼ ਪੁੱਛਦਾ, ਦਸ ਪੰਦਰਾਂ ਰੁਪਏ ਗਰੀਬੀ ਤੁਸੀਂ ਕਿਆ ਦੇਖੀ ਹੈ ਨਾ, ਕਦੇ ਐ ਚੀਜ਼ ਹੋਈ ਆ ਵੀ ਜ਼ਮੀਨ 'ਤੇ ਵੀ ਸੋਣਾ ਪਿਆ ਆ ਹੈ ਨਾ, ਮੰਜੇ ਨਹੀਂ ਹੁੰਦੇ ਸੀ, ਕੁਛ ਚੀਜ਼ਾਂ ਨਹੀਂ ਹੁੰਦੀਆਂ ਸੀਗੀਆਂ, ਇਹੋ ਜਿਹਾ ਟਾਈਮ ਨਾ ਰੱਬ ਨੇ ਦਿਖਾਇਆ ਬਹੁਤ ਆ, ਅਤੇ ਉਸ ਟਾਈਮ 'ਤੇ ਉਹ ਮਾਂ ਵੀ ਥੱਲੇ ਸੁੱਤੀ ਆ, ਬਾਪੂ ਵੀ ਥੱਲੇ ਸੁੱਤਾ ਵੀ, ਜਿਨ੍ਹਾਂ ਨੂੰ ਮੈਂ ਕਦੇ ਸੋਣਾ ਸੌਣ ਵੀ ਨਹੀਂ ਦੇ ਸਕਦਾ ਸੀ।
ਮੈਂ ਵੀਰੇ ਛੋਟੇ ਹੁੰਦੇ ਨੇ ਪੜ੍ਹਾਈ ਛੱਡ ਕੇ ਮੈਂ ਦਿਹਾੜੀਆਂ ਕਰਨ ਲੱਗ ਗਿਆ ਸੀ ਵੀਰੇ। ਉਸ ਟਾਈਮ 'ਚ ਵੀਰੇ ਆਪਣੇ ਘਰ ਦੀ ਛੱਤ ਵੀ ਚੋਂਦੀ ਹੁੰਦੀ ਸੀ, ਇੰਨਾ ਮਾੜਾ ਟਾਈਮ ਦੇਖਿਆ ਜੀ। ਬਾਲਟੀਆਂ ਪਤੀਲੀਆਂ ਰੱਖ ਕੇ ਜੀ, ਬਸ ਜਿੱਥੋਂ ਚੋਂਦਾ ਹੁੰਦਾ ਸੀ ਵੀਰ ਜੀ, ਉੱਥੇ ਭਾਂਡੇ ਰੱਖਦੇ ਹੁੰਦੇ ਸੀ। ਅੱਜ ਪਰਮਾਤਮਾ ਦੀ ਕਿਰਪਾ ਨਾਲ ਲੈਂਟਰ ਜੋਗੇ ਹੋ ਗਏ ਜੀ। ਬਸ ਇਹ ਸੋਚਦੇ ਹਾਂ ਵੀ ਹਮੇਸ਼ਾ ਕਿਸੇ ਦੀ ਹੈਲਪ ਕਰੋ ਜ਼ਿੰਦਗੀ 'ਚ, ਜਿਸ ਇਨਸਾਨ 'ਤੇ ਦੁੱਖ ਆ ਉਹਦੇ ਨਾਲ ਹਮੇਸ਼ਾ ਖੜ੍ਹੋ ਜੀ, ਸੁੱਖ 'ਚ ਤਾਂ ਕੋਈ ਨਹੀਂ।
ਸੋਚਦਾ ਵੀ ਉਹ ਲੈਂਟਰ ਜਿਹੜਾ ਚੋਂਦਾ ਹੁੰਦਾ ਸੀਗਾ ਹੈ ਨਾ, ਪੈਸੇ ਨਹੀਂ ਸੀਗੇ ਕੋਲ, ਖਾਣ ਜੋਗੇ ਨਹੀਂ ਸੀਗੇ, ਅਤੇ ਯਾਰ ਇਹ ਚੀਜ਼ਾਂ ਕਿੰਨੀਆਂ ਕੁ ਹੈ ਨਾ ਵੀ ਰਹੀਆਂ ਮਨ 'ਚ, ਵੀ ਕਿੰਨੀਆਂ ਰਹੀਆਂ ਇਹ ਚੀਜ਼ਾਂ, ਦ- ਦੇਖਣ ਨੂੰ ਮਨ ਨਹੀਂ ਕਰਦਾ ਸੀ ਵੀ ਇਹ ਚੀਜ਼ਾਂ ਆਉਣ ਦੁਬਾਰਾ ਤੋਂ।
ਇਹ ਦੇਖ ਲਓ ਵੀਰ ਜੀ, ਉਹੀ ਹੈ ਵੀ ਗਰੀਬੀ ਬਹੁਤ ਦੇਖੀ ਸੀ, ਕਦੇ ਸੋਚਿਆ ਵੀ ਨਹੀਂ ਸੀ ਵੀ ਪਰਮਾਤਮਾ ਇਹ ਮੁਕਾਮ 'ਤੇ ਲਿਆ ਕੇ ਖੜ੍ਹੇ ਕਰ ਦੂਗਾ ਜੀ। ਕਿਸੇ ਟਾਈਮ ਦਿਹਾੜੀਆਂ ਕਰਦੇ ਸੀ, ਹੁਣ ਅੱਜ ਸੋਚਦੇ ਹਾਂ ਵੀ ਜਿਸ ਕਿਸੇ ਦੀ ਹੈਲਪ ਹੁੰਦੀ ਉਹਦੀ ਹੈਲਪ ਕਰੋ ਜੀ।
ਤੁਸੀਂ ਹੈਲਪ ਲਈ ਕਿਉਂ ਸੋਚਦੇ ਹੋ? ਅੱਜ ਕੱਲ੍ਹ ਤਾਂ ਕੋਈ ਕਿਸੇ ਨੂੰ ਦਸ ਰੁਪਏ ਦੇ ਕੇ ਰਾਜ਼ੀ ਨਹੀਂ ਹੁੰਦਾ, ਤੁਸੀਂ ਕਿਉਂ ਸੋਚਦੇ ਹੋ?
ਮੈਂ ਸੋਚਦਾ ਵੀਰੇ ਆਪਾਂ ਨੇ ਮਾੜਾ ਟਾਈਮ ਦੇਖਿਆ ਵੀਰੇ। ਉਹ ਕਹਿੰਦੇ ਨਾ ਵੀਰੇ ਵਕਤ ਜਿਹਤੇ ਪੈਂਦਾ ਉਹਨੂੰ ਇਹ ਇਨਸਾਨ ਨੂੰ ਪਤਾ ਹੁੰਦਾ ਵੀਰੇ। ਜਿਹੜਾ ਵੀਰੇ ਬੰਦਾ ਗਰੀਬੀ 'ਚੋਂ ਨਿਕਲਿਆ ਹੁੰਦਾ, ਉੱਠ ਕੇ ਉੱਪਰ ਪਹੁੰਚੇ, ਉਹਨੂੰ ਪਤਾ ਹੁੰਦਾ ਵੀਰੇ ਗਰੀਬੀ ਕੀ ਹੁੰਦੀ ਆ। ਜਿਹਨੂੰ ਬਣੀ ਬਣਾਈ ਮਿਲ ਜੇ ਵੀਰੇ, ਉਹਦੇ ਵਾਸਤੇ ਤਾਂ ਕੋਈ ਇਹ ਗੱਲਾਂ ਵੀਰੇ ਮੈਂ ਨਹੀਂ ਰੱਖਦਾ। ਜਿਹਨੇ ਆਪ ਮਿਹਨਤ ਕਰਕੇ ਚੀਜ਼ ਬਣਾਉਣੀ ਆ, ਉਹਦੇ ਵਾਸਤੇ ਵੀਰੇ ਗੱਲਾਂ ਬਹੁਤ ਮੈਟਰ ਕਰਦੀਆਂ ਨੇ।
ਕੀ ਨਾਮ ਹੈ ਤੁਹਾਡਾ?
ਮਨਜੋਤ ਕੌਰ।
ਮਨਜੋਤ ਕੌਰ। ਅੱਛਾ, ਤੁਸੀਂ ਸਟੱਡੀ ਕਰਦੇ ਹੋ?
ਹਾਂਜੀ।
ਕਿੰਨੀ ਕਲਾਸ 'ਚ?
ਫਿਫਥ।
ਫਿਫਥ ਕਲਾਸ 'ਚ। ਅੱਛਾ, ਤੁਸੀਂ ਫਿਫਥ ਕਲਾਸ ਸਟੱਡੀ ਕਰਦੇ ਹੋ, ਅੱਗੇ ਤੁਸੀਂ ਕੀ ਕਰਨਾ ਚਾਹੁੰਦੇ ਹੋ?
ਡਾਕਟਰ ਬਣਨਾ ਚਾਹੁੰਦੀ ਹਾਂ।
ਡਾਕਟਰ ਬਣਨਾ ਚਾਹੁੰਦੇ ਹੋ?
ਹਾਂਜੀ।
ਕਦੇ ਸੋਚਿਆ ਵੀ ਮਾਂ ਬੋ ਮਾਂ ਬਾਪ ਦੀ ਗਰੀਬੀ ਅਸੀਂ ਮੈਂ ਦੂਰ ਕਰਾਂਗੀ?
ਹਾਂਜੀ।
ਮੰਮੀ ਡੈਡੀ ਹੈ ਨਾ ਵੀ ਕੀ ਸਿੱਖਣ ਨੂੰ ਮਿਲਦਾ ਮੰਮੀ ਡੈਡੀ ਜਦੋਂ ਕੰਮ ਕਰਦੇ ਨੇ, ਇਹ ਚੀਜ਼ਾਂ ਕਰਦੇ ਨੇ ਹੈ ਨਾ, ਤੁਸੀਂ ਅੱਜ ਸਕੂਲ ਜਾਂਦੇ ਹੋ, ਉਹ ਤੁਹਾਡੇ ਲਈ ਪੈਸੇ ਭਰ ਰਹੇ ਨੇ, ਤੁਸੀਂ ਕੀ ਕਰਨਾ ਚਾਹੋਗੇ ਵੱਡੇ ਹੋ ਕੇ ਉਹਨਾਂ ਲਈ?
ਕਦੇ ਸੋਚਿਆ ਕੋਈ ਮੰਮੀ ਡੈਡੀ ਲਈ ਇੱਕ ਚੀਜ਼ ਕਰਨੀ ਚਾਹੁੰਦੇ ਹੋ?
ਹਾਂਜੀ।
ਕੋਈ ਦਿਲ 'ਚ ਹੋਵੇ ਵੀ ਹਾਂ ਯਾਰ ਇਹ ਸੁਪਨਾ ਪੂਰਾ ਕਰਨਾ ਮੰਮੀ ਜਾਂ ਫਿਰ ਡੈਡੀ ਦਾ?
ਹਾਂਜੀ, ਮੇਰੇ ਆਪਣੇ ਮੰਮਾ ਡੈਡੀ ਨੂੰ ਬਾਹਰ ਭੇਜਣਾ।
ਬਾਹਰ ਭੇਜਣਾ? ਬਾਹਰ ਕਿੱਥੇ ਭੇਜਣਾ?
ਪਤਾ ਨਹੀਂ।
ਪਤਾ ਨਹੀਂ। ਕਿਉਂ ਬਾਹਰ ਕਿਉਂ ਭੇਜਣਾ ਵੈਸੇ?
ਪਤਾ ਨਹੀਂ।
ਘੁੰਮਣ ਲਈ?
ਪਤਾ ਨਹੀਂ।
ਘੁੰਮਣ ਲਈ ਭੇਜਣਾ ਕਿ ਵੈਸੇ ਹੀ ਸ਼ੌਂਕ ਲਈ ਭੇਜਣਾ?
ਘੁੰਮਣ ਲਈ।
ਘੁੰਮਣ ਲਈ। ਸੁਪਨਾ ਪੂਰਾ ਕਰੋਗੇ?
ਹਾਂਜੀ।
ਡਾਕਟਰ ਬਣੋਗੇ?
ਹਾਂਜੀ।
ਨਾਮ ਰੋਸ਼ਨ ਕਰੋਗੇ ਫਿਰ?
ਹਾਂਜੀ।
ਅੱਛਾ, ਇੱਕ ਗੱਲ ਹੋਰ ਹੁੰਦੀ ਹੈ, ਤੁਸੀਂ ਦੇਖ ਰਹੇ ਹੋ ਵੀ ਜਿੰਨੇ ਵੀ ਬੱਚੇ ਨੇ, ਤੇਰਾ ਕੀ ਨਾਮ ਹੈ ਵੈਸੇ?
ਜਸਪ੍ਰੀਤ ਸਿੰਘ।
ਜਸਪ੍ਰੀਤ ਸਿੰਘ। ਤੂੰ ਤੂੰ ਕੀ ਕਰਨਾ ਚਾਹੁੰਦਾ ਵੱਡੇ ਹੋ ਕੇ?
ਮੈਂ ਮੈਂ ਬਣ ਜਾ ਪੁਲਿਸ।
ਪੁਲਿਸ ਬਣਨਾ ਚਾਹੁੰਦਾ। ਪੁਲਿਸ ਵਾਲੇ ਤਾਂ ਕਹਿੰਦੇ ਆ ਵੀ ਹਾਂ ਵੀ ਹੈਂ,
ਆਪਣੇ ਮਰ ਜਾਂਦੇ ਨੇ ਪੁਲਿਸ ਵਾਲੇ ਤਾਂ ਆਪਣਾ ਆਪਣਾ ਮਰ ਜਾਂਦੇ ਨੇ।
ਪੁਲਿਸ ਵਾਲੇ ਅੱਜ ਕੱਲ੍ਹ ਡੰਡੇ ਬੜੇ ਲਾਉਂਦੇ ਨੇ, ਹੈਂ, ਤੂੰ ਵੀ ਡੰਡੇ ਲਾਇਆ ਕਰੇਂਗਾ?
ਚੱਲ ਓਏ, ਮੈਂ ਗ- ਗੁੰਡਾ ਨਹੀਂ ਬਣਨਾ।
ਮੈਂ ਮੈਂ ਵੀ ਬਣੂਗਾ ਪੁਲਿਸ ਵਾਲਾ।
ਹੂੰ।
ਤੂੰ ਵੀ ਬਣੇਗਾ?
ਹਾਂ, ਮੈਂ ਗੁੰਡਾ ਬਣਾਂਗਾ।
ਪਹਿਲਾਂ ਕਹਿੰਦਾ ਫੌਜੀ ਬਣਾਂਗਾ।
ਮੈਂ ਗੁੱਡਾ ਬਣੂਗਾ।
ਗੁੱਡਾ ਬਣਨ ਦੀ।
ਅੱਛਾ, ਤੇਰਾ ਕੋਈ ਛੋਟਾ ਭਰਾ ਹੈਗਾ?
ਹਾਂਜੀ।
ਇਹ ਆਦਾ
ਭਰਾ ਨੂੰ ਤੇਰੇ ਕੁੱਟ ਕੁੱਟਦਾ ਕੋਈ?
ਭਰਾ ਇਹਦਾ, ਅਰੇ ਇਹਦਾ ਇਹਦਾ
ਹਾਂਜੀ, ਫਿਰ ਮੈਂ ਉਹਦੇ ਥਪੇੜੇ ਲਾਨਾ ਜਿਹੜਾ ਕੁੱਟਦਾ ਉਹਨੂੰ।
ਕੀ?
ਜਿਹੜਾ ਉਹਨੂੰ ਕੁੱਟਦਾ ਫਿਰ ਮੈਂ ਉਹਦੇ ਥਪੇੜੇ ਲਾਨਾ।
ਆਪਣੇ ਛੋਟੇ ਭਰਾ ਜਿਹੜਾ ਕੁੱਟੇਗਾ? ਹਾਂ,
ਹਾਂ, ਜਿਹੜਾ ਛੋ- ਮੇਰੇ ਛੋਟੇ ਭਰਾ ਨੂੰ ਕੁੱਟਦਾ ਉਹਦੇ ਮੈਂ ਥਪੇੜੇ ਲਾਨਾ।
ਪੜੇ ਲਾਣਾ।
ਜਿਹੜਾ ਹੋਰ ਕੋਈ ਕੁੱਟਦਾ।
ਅਰੇ ਉਹਦਾ ਛੋਟਾ ਭਰਾ ਵੀ ਆ ਗਿਆ।
ਅੱਛਾ, ਛੋਟੇ ਭਰਾ ਨਾਲ ਕਿੰਨਾ ਪਿਆਰਾ?
ਬਹੁਤ।
ਬਹੁਤ ਪਿਆਰਾ।
ਮਾਰਦਾ ਜੀ ਇਹ ਆਪਣੇ ਆਪਣੇ ਆਪਣੇ
ਉਹ ਮੈਂ ਕਿੱਥੇ ਮਾਰਦਾ?
ਛੋਟੇ ਭਰਾ ਨੂੰ ਹੈ ਨਾ ਕੋਈ ਕੁਝ ਕਰਨ ਕਰਨਾ ਹੋਵੇ ਵੱਡੇ ਭਰਾ ਨੇ ਛੋਟੇ ਭਰਾ ਲਈ ਅੱਗੇ ਕੀ ਕਰੇਗਾ ਛੋਟੇ ਭਰਾ ਲਈ?
ਜੋ ਕੁਛ ਮਰਜ਼ੀ ਕਰ ਦਾਂਗਾ।
ਜੋਸ਼ ਮੋਸ਼ ਕਰਨਾ ਕੀ ਕਰੇਗਾ ਤਾਂ ਵੀ? ਕੋਈ ਸੋਚਿਆ ਛੋਟੇ ਭਰਾ ਨੂੰ ਇਹ ਚੀਜ਼ ਕਰਨੀ ਆ?
ਕਰ ਦਾਂਗਾ। ਹਾਂ।
ਕਰੀਬ ਚ ਲੈ ਕੇ ਜਾਂਦਾ ਜੀ। ਇੱਕ ਨਾ ਸਾਡੇ ਸਾਡੀ ਗਲੀ ਵੀ ਆ ਫਿਰਦਾ, ਉਹ ਨਾ ਗਾਲਾਂ ਕੱਢਦਾ।
ਹਾਂ, ਗਾਲਾਂ ਕੱਢਦਾ?
ਹਾਂ, ਹਾਂਜੀ।
ਤੂੰ ਨਹੀਂ ਕੱਢਦਾ? ਤੂੰ ਸ਼ਰੀਫ ਆ
ਨਾ ਜੀ।
ਤਾਂ ਹੀ ਕੰਨਾਂ 'ਚ ਨੱਤੀਆਂ ਪਈਆਂ ਨਾ ਤੂੰ।
ਅੱਛਾ,
ਹੈਂ,
ਇਹਨਾਂ ਜੀ ਗਾਲਾਂ ਕੱਢਦਾ।
ਗਾਲਾਂ ਕੱਢਦਾ।
ਹਾਂ ਨਾ, ਅੱਧ- ਜਦ ਜੀ ਇਹ ਨਾ ਬਾਲੇ ਚੱਕ ਕੇ ਲਾਏ ਸੀ, ਇਹ ਇਹ ਨਾ ਪਤਾ
ਤੂੰ ਇੱਕ ਗੱਲ ਦੱਸ ਮੈਨੂੰ, ਤੇਰੇ ਹੱਥ ਤੇ ਕੀ ਹੋਇਆ? ਹੱਥ ਤੇ ਕੀ ਹੋਇਆ?
ਜੀ, ਮੈਂ ਸੱਪ ਦੀ ਮਿੱਟੀ ਲੱਗੀ।
ਕੀ
ਸੱਪ ਸਲੁੰਡੀ ਲੜ ਗਈ। ਸੱਪ ਦੀ।
ਸੱਪ ਸਰੂੰਡੀ ਲੜ ਗਈ?
ਹਾਂ।
ਹੈ, ਉਹ ਕੀ ਹੁੰਦਾ?
ਐ ਨਹੀਂ, ਗਲਤ ਹੈ, ਪੜਾਕਾ ਲੱਗ ਗਿਆ।
ਪਟਾਕਾ ਲੱਗ ਗਿਆ।
ਹਾਂ।
ਕੀ ਗੱਲ, ਹੋਰ ਕੁਛ ਨਹੀਂ ਲੱਗਿਆ? ਦੇਖ ਲੈ ਤੂੰ ਹੁਣ, ਪਹਿ- ਪਹਿਲਾਂ ਤੂੰ ਕੁਛ ਹੋਰ ਕਹਿੰਦਾ ਸੀ, ਹੁਣ ਕੁਛ ਹੋਰ ਕਹੀ ਜਾਂਦਾ ਹੈ।
ਜੀ, ਮੈਨੂੰ ਤਾਂ ਪਤਾ ਨਹੀਂ।
ਜੀ ਮੈਨੂੰ ਤਾਂ ਪਤਾ ਨਹੀਂ। ਕੀ ਪਤਾ ਨਹੀਂ? ਗਾਣੇ ਸੁਣਦਾ?
ਹਾਂਜੀ।
ਕਿਹਦੇ ਸੁਣਦਾ?
ਮੈਂ ਆਪਣੇ ਡੈਡੀ ਦੇ।
ਡੈਡੀ ਦੇ ਗਾਣੇ ਸੁਣਦਾ? ਡੈਡੀ ਦੇ ਗਾਣੇ ਆਏ ਹੋਏ ਨੇ?
ਹਾਂ।
ਹੈ,
ਸਿੱਧੂ ਮੂਸੇ ਵਾਲੇ ਦੇ, ਕਰਨ ਔਜਲੇ ਦੇ।
ਕਿਹਦੇ? ਮੂਸੇ ਵਾਲੇ ਦੇ? ਮੂਸੇ ਵਾਲੇ ਦੇ ਕੌਣ ਗਾਣੇ ਸੁਣਦਾ?
ਮੈਂ ਮੈਂ
ਸੁਣਦਾ।
ਅੱਛਾ, ਮੂਸੇ ਵਾਲਾ ਤਾਂ ਕਹਿੰਦੇ ਹੈ ਨਹੀਂ ਅੱਜ ਅੱਜ ਦੁਨੀਆ 'ਚ। ਗਾਣੇ ਉਹਦੇ ਤਾਂ ਵੀ ਸੁਣਦੇ ਹੋ ਤੁਸੀਂ? ਹੈਂ?
ਹਾਂਜੀ।
ਕਿਹੜਾ ਗਾਣਾ ਸੁਣਦੇ ਹੋ ਉਹਦਾ?
ਸਾਡੀ ਉਹਦੇ ਸੁਪਨੇ ਆਉਂਦੇ ਨੇ। ਮੈਨੂੰ ਉਹਦੇ ਸੁਪਨੇ ਆਉਂਦੇ ਨੇ ਸਿੱਧੂ ਮੂਸੇਵਾਲੇ ਦੇ।
ਸੁਪਨੇ ਆਉਂਦੇ ਨੇ?
ਹਾਂ।
ਤੇਰੇ ਸੁਪਨੇ 'ਚ ਆ ਕੇ ਕੀ ਕਹਿੰਦਾ ਮੂਸੇ ਵਾਲਾ ਫਿਰ?
ਤੇ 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 ਸਿੱਧੂ ਮੂਸੇਵਾਲਾ ਬਣੇਗਾ। ਹਾਂ ਜੀ।
ਅਮਰ ਰਹੇਗਾ।
ਹਾਂ।
ਅ, ਸਤਿ ਸ਼੍ਰੀ ਅਕਾਲ ਜੀ।
ਬਹੁਤ ਠੀਕ ਹੈ, ਸਤਿ ਸ੍ਰੀ ਅਕਾਲ ਬਾਈ, ਬਹੁਤ ਠੀਕ ਆ ਬਾਈ।
ਹਾਂਜੀ, ਪਿੰਡ ਦਾ ਮਾਹੌਲ?
ਹਾਂ, ਬਹੁਤ ਜ਼ਿਆਦਾ।
ਕਿੰਨੇ ਸਾਲ ਹੋ ਗਏ ਪਿੰਡ 'ਚ ਰਹਿੰਦੇ?
ਹੈਂ, ਮੈਨੂੰ ਤਾਂ ਹੋ ਗਏ ਪੰਜਾਹ ਸਾਲ।
ਪੰਜਾਹ ਸਾਲ ਹੋ ਗਏ।
ਹੋਰ।
ਮਾਤਾ ਜੀ, ਪੰਜਾਹ ਸਾਲ ਹੋ ਗਏ ਹਨਾ ਪਿੰਡ 'ਚ ਰਹਿੰਦੇ, ਤੇ ਪੰਜਾਹ ਸਾਲਾਂ 'ਚ ਕੀ ਦੇਖਿਆ ਐਸਾ ਵੀ ਜੋ ਹੈ ਨਾ ਵੀ ਚੱਲਦਾ ਆ ਰਿਹਾ ਹੈ ਅੱਜ ਕੱਲ੍ਹ? ਕੀ ਦੇਖ ਰਹੇ ਹੋ ਪੰਜਾਹ ਸਾਲਾਂ ਤੋਂ?
ਕੁਛ ਵਧੀਆ।
ਹੂੰ
ਹੋਰ ਘਾਟਾ ਵਾਧਾ ਠੀਕ ਹੈ, ਚੱਲ ਰਿਹਾ ਸਾਡੇ ਪਿੰਡ ਦਾ ਮਾਹੌਲ ਫੇਰ ਵੀ ਬਹੁਤ ਵਧੀਆ।
ਹੂੰ ਹੂੰ
ਹਾਂ।
ਤੁਹਾਡਾ ਨਾਮ ਕੀ ਆ?
ਪਿਆਰੀ।
ਪਿਆਰੀ? ਪਿਆਰੇ ਹੋ ਤੁਸੀਂ ਹਨਾ?
ਹਾਂ, ਬਹੁਤ ਜ਼ਿਆਦਾ।
ਤੇ ਸਾਰੇ ਪਿੰਡ ਲਈ ਪਿਆਰੇ ਹੋ।
ਹਾਂ, ਸਾਰੇ ਪਿੰਡ ਲਈ ਪਿਆਰੀ ਹਾਂ ਮੈਂ।
ਅੱਛਾ ਮਾਤਾ ਜੀ, ਮੈਂ ਇੱਕ ਗੱਲ,
ਮੇਰੀ ਮਾਂ ਨੇ ਪਿਆਰੀ ਨਾਂ ਰੱਖਿਆ ਨਾ, ਵਧੀਆ ਨਾਂ ਰੱਖਿਆ।
ਵਧੀਆ ਨਾਮ ਰੱਖਿਆ।
ਹਾਂ।
ਮਾਂ ਨਾਲ ਕਿੰਨਾ ਪਿਆਰ ਸੀ?
ਹੋਰ ਬਹੁਤ ਜ਼ਿਆਦਾ।
ਅੱਜ ਯਾਦ ਕਰਦੇ ਹੋ ਵੀ ਹੈ ਨਾ ਮੇਰੇ ਵੀ ਬੱਚੇ ਨੇ, ਪਰ ਮੇਰੀ ਮਾਂ ਸੀਗੀ ਜਿਹੜੀ, ਉਹਨੂੰ ਯਾਦ ਕਰਦੇ ਹੋ?
ਬਹੁਤ ਜ਼ਿਆਦਾ ਯਾਦ ਕਰਦੇ ਆ, ਬਹੁਤ ਜ਼ਿਆਦਾ। ਹਾਂ, ਮੇਰੀ ਹਾਂ ਮਾਂ ਦਾ ਪਿਆਰ ਵੀ ਬਹੁਤ ਜ਼ਿਆਦਾ ਹੁੰਦਾ, ਤੈਨੂੰ ਪਤਾ ਹੀ ਆ।
ਮਾਂ ਦਾ ਪਿਆਰ ਕੀ ਹੁੰਦਾ ਅਸਲ?
ਮਾਂ ਦਾ, ਮਾਂ ਤਾਂ ਮਾਂ ਹੁੰਦੀ ਹੈ। ਹੈਂ, ਹੋਰ।
ਅੱਛਾ ਮਾਤਾ ਜੀ, ਇੱਕ ਚੀਜ਼ ਪੁੱਛਦਾ, ਜਦੋਂ ਪੁੱਤ ਘਰੇ ਨਹੀਂ ਆਉਂਦਾ ਕਿੰਨੀ ਫਿਕਰ ਹੁੰਦੀ ਹੈ ਮਾਂ ਨੂੰ?
ਮਾਂ ਨੂੰ ਬਾਹਰ ਬਾਹਰ ਦੇਖੀ ਜਾਂਦੀ ਹੈ ਖੜੀ ਵੀ ਹੁਣ ਸੇ ਕਿਉਂ ਨਹੀਂ ਆਇਆ, ਕਾਹਤੋਂ ਨਹੀਂ ਆਇਆ, ਠੀਕ ਠਾਕ ਹੋਵੇ ਮੇਰਾ ਪੁੱਤ।
ਹੂੰ
ਬਹੁਤ ਹੁੰਦੀ ਆ, ਬਹੁਤ ਹੁੰਦੀ ਆ।
ਇਹ ਬਜ਼ੁਰਗ ਮਾਂ ਹੈ ਨਾ ਵੀ ਆਪਣੇ ਪੁੱਤ ਨੂੰ ਉਡੀਕਦੀ ਰਹਿੰਦੀ ਆ ਵੀ ਆਏਗਾ।
ਅੱਗੇ ਹਾਂ, ਉਡੀਕਦੀ ਆ, ਬਹੁਤ ਜ਼ਿਆਦਾ ਉਡੀਕਦੀ ਆ ਮਾਂ ਤਾਂ। ਮਾਂ ਤਾਂ ਮਾਂ ਹੁੰਦੀ ਆ, ਪੁੱਤ ਚਾਹੇ ਜਾਣੇ ਚਾਹੇ ਨਾ ਜਾਣੇ, ਪੁੱਤ ਕਪੁੱਤ ਹੋ ਜਾਂਦਾ, ਮਾਪੇ ਨਹੀਂ ਹੁੰਦੇ, ਨਹੀਂ ਹੁੰਦੇ ਨਾ।
ਹੂੰ ਨਹੀਂ ਹੁੰਦਾ। ਅੱਛਾ ਮਾਤਾ ਜੀ, ਜਿਵੇਂ ਮਾਂ ਪਿਆਰ ਕਰਦੀ ਹੈ ਨਾ, ਉਵੇਂ ਬਾਪੂ ਵੀ ਬੜਾ ਪਿਆਰ ਕਰਦਾ ਪੁੱਤ ਨੂੰ, ਹੈ ਨਾ?
ਬਾਪੂ ਤਾਂ ਪਹਿਲਾਂ ਕਰਦਾ, ਬਾਪੂ ਜੀ ਤਾਂ ਆਹੀ ਕਰੂਗਾ ਜੇ ਮਾਂ ਕਰੂਗੀ।
ਤੇ ਹੂੰ ਹੂੰ
ਬਾਪੂ ਬਾਪੂ ਨੂੰ ਡਾਂਟਦੀ ਰਹੂਗੀ, ਮੇਰਾ ਪੁੱਤ ਹੈ।
ਤੁਸੀਂ ਇੱਕ ਗੱਲ ਇੱਕ ਗੱਲ ਮੰਨਦੇ ਹੋ ਵੀ ਬਾਪੂ ਨੇ ਸਾਰਾ ਘਰ ਚਲਾਉਣਾ ਹੁੰਦਾ ਹੈ ਨਾ, ਸਾਰਾ ਕੁਛ ਜ਼ਿੰਮੇਵਾਰੀ ਉਹਦੇ ਸਿਰ 'ਤੇ ਹੁੰਦੀ, ਜੇ ਬਾਪੂ ਸਿਰ 'ਤੇ ਨਹੀਂ ਹੁੰਦਾ ਫਿਰ ਬੱਚੇ ਦਾ ਕੀ ਹੁੰਦਾ?
ਬੱਚਿਆਂ ਦਾ ਫਿਰ ਰੁਲ ਖੁਲ ਕੇ ਪੜ ਜਾਂਦੇ ਆ, ਕਦੇ ਕਿਸੇ ਦੇ ਕੁਹਾ ਲਿਆ, ਕਦੇ ਕਿਸੇ ਦੇ ਕੁਹਾ ਲਿਆ, ਹੈ ਨਾ, ਤਾਂ ਪਲ ਜਾਂਦੇ ਆ। ਹੋਰ ਕਿਆ।
ਮਾਤਾ ਜੀ, ਤੁਸੀਂ ਇੰਨੇ ਸਾਲ ਹੋ ਗਏ ਹੈ ਨਾ, ਇੱਕ ਚੀਜ਼ ਪੁੱਛਦਾ, ਜਿਹੜੀ ਗਰੀਬੀ ਹੁੰਦੀ ਆ ਉਹ ਬੰਦੇ ਨੂੰ ਕੀ ਸਿਖਾਉਂਦੀ ਆ?
ਗਰੀਬੀ ਤਾਂ ਹੋ ਗਏ ਦੇਖ, ਜਿਹੜੀ ਤਾਂ ਕੱਟ ਗਈ ਜਨਾਨੀ, ਉਹ ਤਾਂ ਕੱਟ ਗਈ। ਬਾਜੀਆਂ ਮਾਸੂਮ ਨਹੀਂ ਕਰਦੀਆਂ, ਨਹੀਂ ਕੱਟਦੀਆਂ। ਸਾਡੇ ਤੇ ਬੜੀ ਗਰੀਬੀ ਵੀ ਆਈ ਹੈ, ਮਹਾਰਾਜ ਕਰੇ ਹੁਣ ਨਾ ਮੁੜ ਕੇ ਆ ਜੇ ਵੀ ਹੁਣ ਠੀਕ ਹੈ।
ਹਾਂ,
ਸ਼ੁਕਰ ਮਨਾਉਂਦੇ ਹੋ ਮਾਲਕ ਦਾ।
ਮਾਲਕ ਦਾ ਸ਼ੁਕਰ ਤਾਂ ਉਹ ਪਰਮਾਤਮਾ ਦਾ ਹੀ ਆ।
ਹੂੰ।
ਠੀਕ ਹੈ ਵੀ।
ਮਾਤਾ ਜੀ, ਅੱਜ ਕੱਲ੍ਹ ਦੇ ਬੱਚਿਆਂ ਨੂੰ ਦੇਖ ਕੇ ਕੀ ਲੱਗਦਾ ਵੀ ਆਉਣ ਵਾਲਾ ਜ਼ਮਾਨਾ ਕੀ ਹੋਊਗਾ, ਹੈ ਨਾ? ਵੀ ਆਪਣੇ ਜ਼ਮਾਨੇ 'ਚ ਤਾਂ ਚਲੋ ਤੁਸੀਂ ਕੱਟ ਲਈ, ਹੁਣ ਅਗਲੇ ਜ਼ਮਾ ਬ- ਹੂੰ
ਆਪਣੇ ਜ਼ਮਾਨੇ 'ਚ ਕੱਟ ਲਿਆ, ਹੁਣ ਬੱਚਿਆਂ ਦਾ ਕੀ ਪਤਾ ਲੱਗਦਾ ਵੀ ਕੱਟਣਗੇ ਜਾਂ ਨਹੀਂ ਕੱਟਣਗੇ। ਹੁਣ ਤਾਂ ਬੱਚਿਆਂ ਪਰ ਵੀ ਕਸ਼ਟ ਹੀ ਬਹੁਤ ਹੈ ਕਿ ਨਹੀਂ ਬਈ, ਇਹਨਾਂ ਦਾ ਕੋਈ ਪ- ਉਹ ਨਹੀਂ ਹੈ।
ਹੂੰ ਹੂੰ।
ਬੱਚੇ ਕਿਸ ਤਰ੍ਹਾਂ ਕੱਟਣਗੇ, ਕਿਹੋ ਜਿਹਾ ਸਮਾਂ ਇਹਨਾਂ ਪਰ ਆਏਗਾ। ਇੰਨੇ ਸਿਰ 'ਤੇ ਵਾਲ ਨਹੀਂ ਹੁੰਦੇ ਜਿੰਨੀਆਂ ਕਸ਼ਟੀਆਂ ਨੇ ਬੱਚੇ ਪਰ।
ਅੱਛਾ, ਤੁਸੀਂ ਕਿੰਨੇ ਭਾਈ ਭੈਣ ਸੀਗੇ?
ਚਾਰ।
ਚਾਰ।
ਹੂੰ, ਚਾਰ ਮੇਰੇ ਭਾਈ ਤੇ ਦੋ ਭੈਣਾਂ ਤੀਆਂ।
ਦੋ ਭੈਣਾਂ ਸੀਗੀਆਂ।
ਹੂੰ।
ਮੋਹ ਕਿਹਦੇ ਨਾਲ ਸਭ ਤੋਂ ਜ਼ਿਆਦਾ ਸੀਗਾ?
ਸਾਰਿਆਂ ਗੱਲ ਤਾਂ ਅਸੀਂ ਤਾਂ ਇਕੱਠੇ ਬਹਿ ਕੇ ਉਹ ਕਰਦੇ ਤੇ, ਕਦੇ ਲੜੇ ਨਹੀਂ ਤੇ।
ਅੱਜ ਬੈਠਦੇ ਨੇ ਉਹ ਚਾਰ ਭਾਈ ਭੈਣ ਇਕੱਠੇ?
ਬਸ ਅੱਜ ਦਾ ਕਹੇ ਨਾ ਪੁੱਛਣਾ, ਇੱਕ ਭਾਈ ਰਹਿ ਗਿਆ। ਵੱਡਾ ਵੀ ਮੁੱਕ ਲਿਆ, ਭੈਣ ਵੀ ਮੁੱਕ ਲਈ, ਛੋਟਾ ਵੀ ਮੁੱਕ ਲਿਆ, ਇੱਕ ਰਹਿ ਗਿਆ, ਇੱਕ ਰਹਿ ਗਿਆ।
ਹੂੰ। ਇੱਕ ਰਹਿ ਗਿਆ। ਤੁਸੀਂ ਵੱਡੇ ਸੀ ਕਿ ਛੋਟੇ ਸੀ ਸਭ ਤੋਂ?
ਮੈਂ ਤਾਂ ਸਭ ਤੋਂ ਛੋਟੀ ਤੀ।
ਹੂੰ।
ਹਾਂ,
ਤੇ ਉਹ ਛੋਟੀ ਭੈਣ ਆਪਣੇ ਭਰਾਵਾਂ ਨੂੰ ਕਿੰਨਾ ਯਾਦ ਕਰਦੀ ਆ?
ਬਹੁਤ ਜ਼ਿਆਦਾ ਕਰਦੇ ਆ ਪੁੱਤ, ਜਿੰਨਾ ਤੂੰ ਕਹੇ ਇੰਨੇ ਹੀ ਯਾਦ ਆਉਂਦੇ ਆ, ਨਹੀਂ ਯਾਦ ਆਉਂਦੇ। ਉਰੇ ਮੇਰਾ ਭਾਈ ਉਰੇ ਖੜ੍ਹਦੇ ਤੇ ਅਸੀਂ ਐਂ ਬੈਠਦੇ ਤੇ ਬਹੁਤ ਯਾਦ ਆਉਂਦੇ ਆ, ਹੈ ਨਾ।
ਬੇਬੇ, ਅੱਜ ਸੋਚਦੇ ਹੋ ਅੱਜ ਦੇ ਟਾਈਮ 'ਚ ਉਹ ਭੈਣਾਂ, ਹੈ ਨਾ, ਉਹ ਭਾਈ ਭੈਣ ਦਾ ਰਿਸ਼ਤਾ ਨਹੀਂ ਦੇਖਣ ਨੂੰ ਮਿਲਦਾ ਜਿਹੜਾ ਪਹਿਲਾਂ ਵਾਲਾ ਸੀਗਾ ਨਾ?
ਪਹਿਲਾਂ ਵਾਲਾ ਤਾਂ ਹੁਣ ਤਾਂ ਰਲ ਕੇ ਬਹਿੰਦੇ ਹੀ ਨਹੀਂ, ਹੁਣ ਤਾਂ ਉਹੀ ਲੜ ਪੈਂਦੇ ਬੈਠੇ ਬੈਠੇ।
ਹੂੰ ਹੂੰ
ਪਰ ਅਸੀਂ ਕਦੇ ਨਹੀਂ, ਨਾ, ਅਸੀਂ ਨਹੀਂ ਕਦੇ ਲੜੇ।
ਹੂੰ। ਕਦੇ ਨਹੀਂ ਲੜੇ।
ਨਾ।
ਵੈਸੇ ਹੋਣੀ ਵੀ ਚਾਹੀਦੀ ਹੈ ਨਾ ਥੋੜ੍ਹੀ ਬਹੁਤੀ ਲੜਾਈ ਲੜੂਈ ਤਾਂ।
ਨਹੀਂ ਨਹੀਂ,
ਨਹੀਂ, ਉਹ ਤਾਂ ਉਵੇਂ ਤਾਂ ਹੋਣੀ ਚਾਹੀਦੀ ਹੈ, ਹਾਸਾ ਖੇਡਾ ਤਾਂ ਕਰਨਾ ਹੀ ਚਾਹੀਦਾ।
ਨਾ ਨਾ, ਅਸੀਂ ਨਹੀਂ ਤੇ ਕਦੇ ਲੜੇ, ਨਾ ਨਾ।
ਹੂੰ। ਤੁਸੀਂ ਕਦੇ ਨਹੀਂ ਲੜੇ?
ਅਜੇ ਮੇਰੀ ਭੈਣ ਦਾ ਮਾੜਾ ਮੋਟਾ ਸੁਭਾਅ ਤਾਂ ਜੇ ਕੱਢਣਾ ਕੁੱਢਣਾ ਹੁੰਦਾ ਤਾਂ ਵੀ ਉਹ ਥੱਪੜ ਮਾਰ ਦਿੰਦੀ ਤੀ ਤੇ ਬਾਹਰ ਨੂੰ ਟਲ ਜਾਣਾ, ਪਰ ਬੋਲਣਾ ਨਹੀਂ ਉਹਦੇ ਮੂਹਰੇ।
ਹੂੰ। ਮਾਤਾ ਜੀ, ਗੱਲ ਕਰਾਂ ਤੁਸੀਂ ਹੈ ਨਾ ਵੀ ਸਿਰ 'ਤੇ ਚੁੰਨੀ ਰੱਖੇ ਹੋਏ ਆ, ਸ਼ਾਲ ਓੜਿਆ ਹੋਇਆ ਹੈ ਨਾ, ਅੱਜ ਦੇ ਜ਼ਮਾਨੇ 'ਚ ਇਹ ਦੇਖਣ ਨੂੰ ਨਹੀਂ ਮਿਲਦੀ, ਸਿਰ 'ਤੇ ਨਹੀਂ ਹੁੰਦੀ ਸ਼ਾਲ।
ਤੇ ਚੁੰਨੀ ਨਹੀਂ ਟਲਣ ਦੀਆਂ। ਅੱਜ ਕੱਲ੍ਹ ਤਾਂ ਬੁੱਕਲ ਮਾਰਦੀਆਂ ਜਾ ਰਹੀਆਂ ਚੱਲੀਆਂ ਹੈਂ। ਪਹਿਲਾਂ ਤਾਂ ਦੇਖ ਇਹੋ ਜਿਹਾ ਮਖੌਲ ਤਾਂ ਘੁੰਡ ਕੱਢਦੀਆਂ ਤੀਆਂ, ਹੈਂ, ਪੱਲਾ ਕਰਕੇ ਤੁਰਦੀਆਂ ਤੀਆਂ, ਅਗਲੇ ਵੀ ਸ਼ਰਮ ਮੰਨਦੇ ਤੇ। ਹੁਣ ਕੌਣ ਮੰਨਦਾ? ਨਹੀਂ ਮੰਨਦੇ।
ਸ਼ਰਮ ਖਤਮ ਹੋ ਗਈ।
ਹੈਂ?
ਸ਼ਰਮ ਖਤਮ ਹੋ ਗਈ।
ਹਾਂ, ਹੋ ਗਈ, ਬਿਲਕੁਲ ਹੋ ਗਈ।
ਹੂੰ
ਹਾਂ, ਹੁਣ ਨਹੀਂ, ਹੁਣ ਨੂੰਹਾਂ ਨੂੰਹਾਂ ਨਹੀਂ, ਸਿਰ 'ਤੇ ਚੁੰਨੀ ਨਹੀਂ, ਹੁਣ ਕਿੱਥੇ?
ਹੂੰ।
ਨਾ ਨਾ।
ਅੱਛਾ, ਬੇ- ਬੇਬੇ ਬਾਪੂ ਨੂੰ ਕਿੰਨਾ ਪਿਆਰ ਕਰਦੀ ਆ?
ਬਹੁਤ ਜ਼ਿਆਦਾ, ਬਹੁਤ ਜ਼ਿਆਦਾ।
ਹੈਂ? ਬਹੁਤ ਜ਼ਿਆਦਾ।
ਹੋਰ ਕਿਆ।
ਬਾਪੂ ਕਿੱਥੇ ਆ?
ਬਾਪੂ ਦੇ ਕੋਲੇ ਆ, ਅੰਗ ਸੰਗੇ ਆ।
ਹੈਂ? ਅੰਗ ਸੰਗ
ਹੋਰ ਹੋਰ ਰੱਬ ਨੂੰ ਪਿਆਰਾ ਨਹੀਂ ਹਲੇ ਹੋਇਆ।
ਬਾਪੂ। ਅੱਛਾ।
ਅਰੇ ਅਰੇ ਹੈਗਾ ਹੈ।
ਹੈਗਾ ਆ। ਨਹੀਂ ਤੇ ਬਾਪੂ ਮ, ਕੀ ਮਖੌਲ ਕਰਦਾ ਤੁਹਾਡੇ ਨਾਲ?
ਹਾਂ, ਮੈਂ ਹੀ ਕਰਦੀ ਰਹਿੰਦੀ ਹਾਂ, ਬਹੁਤ ਜ਼ਿਆਦਾ ਲੜਦੀ ਰਹਿੰਦੀ ਹਾਂ।
ਲੜਦੇ ਲੈਂਦੇ ਹੋ?
ਹੋਰ ਕਿਆ।
ਬਾਪੂ ਕਹਿੰਦਾ ਨਹੀਂ ਸਾਰਾ ਦਿਨ ਲੜਦੀ ਰਹਿੰਦੀ ਹੈ ਯਾਰ, ਕੀ ਕਰਦੀ ਆ?
ਹਾਂ, ਉਹਦੇ ਵਾਸਤੇ ਤਾਂ ਕੁਛ ਨਹੀਂ, ਉਹ ਤਾਂ ਕਹਿੰਦਾ ਲੜੀ ਚੱਲ।
ਹੂੰ ਲੜੀ ਚੱਲ।
ਹੋਰ ਕਿਆ।
ਲੜਨ ਨਾਲ ਪਿਆਰ ਵੱਧਦਾ?
ਹੂੰ, ਬਹੁਤ ਜ਼ਿਆਦਾ।
ਬਹੁਤ ਜ਼ਿਆਦਾ।
ਹੋਰ ਕਿਆ।
ਨਹੀਂ, ਬੇ- ਬੇਬੇ ਹੱਸੀ ਜਾ ਰਹੀ ਹੈ ਬਾਪੂ ਦੀ ਗੱਲ 'ਚ, ਗੱਲ ਕੀ ਆ?
ਲੈ।
ਚੇਤੇ ਕਰਦੇ ਹੋ, ਮਤਲਬ ਸੋਚਦੇ ਹੋ ਦਿਮਾਗ 'ਚ ਹੈ ਵੀ ਉਹ ਖਿਆਲ ਯਾਦ ਆਉਂਦੇ ਨੇ ਵੀ ਵੀ ਜਦੋਂ ਅਸੀਂ ਇਕੱਠੇ ਬੈਠੇ ਹੁੰਦੇ ਆ ਹਨਾ, ਵੀ ਗੱਲਾਂ ਕਰਦੇ ਆ ਵੀ, ਹਾਂ, ਉਹ ਯਾਦ ਕਰਦੇ ਹੋ ਨਾ?
ਲੜ ਪੈਂਦੇ ਆ। ਮੈਂ ਹੋਰ ਤਾਂ ਹੀ ਤਾਂ ਹੱਸਦੀ ਆ ਵੀ ਬੈਠੇ ਬੈਠੇ ਲੜ ਪੈਂਦੇ ਆ।
ਹੂੰ ਬੈਠੇ ਬੈਠੇ ਲੜ ਪੈਂਦੇ, ਸੋਚ ਕੇ ਮਜ਼ਾ ਆਉਂਦਾ ਵੀ ਹਾਂ ਉਹ ਉਹ ਪਲ ਜਿਹੜੇ ਟਾਈਮ ਬੀਤ ਰਿਹਾ ਵਧੀਆ ਬੀਤ ਰਿਹਾ।
ਹੋਰ ਕਿਆ। ਹੋਰ ਬੀਤ ਰਿਹਾ, ਟਾਈਮ ਲੰਘ ਰਿਹਾ, ਵਧੀਆ ਲੰਘ ਰਿਹਾ। ਧੀ ਪੁੱਤ ਵੀ ਲੈ ਲਾ ਲਏ, ਇੱਕੇ ਨਾਲ ਇਕੱਠੇ ਤੁਰਦੇ ਰਹੇ, ਇੱਕੇ ਨਾਲ ਲੱਗ ਗਏ ਵੀ ਲੈ ਬਸ।
ਹੂੰ
ਹੁਣ ਦੋਹਤੀ ਦਾ ਮੁੰਡਾ ਬੰਨਣਾ।
ਬੇਬੇ ਇੱਕ ਚੀਜ਼ ਪੁੱਛਣਾ, ਅੱਜ ਕੱਲ੍ਹ ਨਾ ਘਰਾਂ 'ਚ ਕੰਧ ਹੋ ਜਾਂਦੀ ਆ ਹੈਨਾ, ਉਹ ਚੀਜ਼ ਕਿਉਂ ਹੁੰਦੀ ਆ, ਉਹ ਕਿਉਂ ਆਉਂਦੀਆਂ ਇਹ ਕੰਧਾਂ?
ਉਹ ਆਉਂਦੀ ਹੈ ਜਦ ਆਪਾਂ ਨੇ ਕਲੇਸ਼ ਰੱਖਣਾ, ਏਕੇ ਨਾਲ ਤੁਰਨਾ ਨਹੀਂ ਕਿਧਰੇ ਨੂੰ, ਏਕੇ ਨਾਲ ਉਹ ਨਹੀਂ ਕਰਨਾ। ਤੇਰਾ ਰਾਹ ਕਿਧਰੇ ਨੂੰ ਹੈ, ਨੂੰਹ ਦਾ ਰਾਹ ਕਿਧਰੇ ਨੂੰ ਹੈ, ਸੱਸ ਦਾ ਕਿਧਰੇ ਨੂੰ ਹੈ, ਤੇ ਆਪੇ ਨਹੀਂ ਉਹ ਭੇਟਾ। ਪੁੱਤ ਦਾ ਕਿਧਰੇ ਨੂੰ ਹੈ, ਖਸਮ ਦਾ ਕਿਧਰੇ ਨੂੰ ਹੈ, ਠੀਕ ਹੈ, ਬਸ ਆਪੇ ਤੰਗੀ ਆ ਗਈ।
ਮੈਂ ਇੱਕ ਚੀਜ਼ ਹੋਰ ਪੁੱਛਦਾ, ਕਹਿੰਦੇ ਆ ਨਾ ਜਦੋਂ ਔਰਤ ਹੁੰਦੀ ਹੈ ਜਿਹੜੀ ਹੈਨਾ, ਜਦੋਂ ਮਾਂ ਇੱਕ ਬੱਚੇ ਨੂੰ ਜਨਮ ਦਿੰਦੀ ਹੈ ਨਾ, ਉਹਦੇ ਲਈ ਉਹ ਟਾਈਮ ਦੇਖਣਾ ਬਹੁਤ ਔਖਾ ਹੁੰਦਾ, ਮੰਨਦੇ ਹੋ?
ਔਖਾ ਹੁੰਦਾ ਬਹੁਤ ਜ਼ਿਆਦਾ, ਉਹ ਵੀ ਆ ਜ਼ਿਆਦਾ।
ਹੈਨਾ? ਤੇ ਲੋਕੀ ਉਸ ਚੀਜ਼ ਨੂੰ ਅੱਜ ਕਿਵੇਂ ਦੇਖੀ ਜਾਂਦੇ ਨੇ, ਅੱਜ ਕੱਲ੍ਹ ਇੱਜ਼ਤ ਨਹੀਂ ਹੈ।
ਨਾ, ਉਹ ਬੱਚਾ ਐ ਦੇਖਦਾ ਲੈ ਹੋਣਾ ਬੁੜੀ ਬੁੜੀ ਤਾਂ ਭੌਂਕੀ ਜਾਂਦੀ ਐ, ਬਹੁਤ ਜ਼ਿਆਦਾ ਬੋਲਦੀ ਐ, ਬੋਲੀ ਜਾਣ ਦੇ ਇਹਨੂੰ। ਹੋਰ ਕਿਆ।
ਬਾਪੂ ਆ ਗਿਆ,
ਹਾਂ ਹਾਂ, ਬਾਪੂ ਆ ਗਿਆ। ਹਾਂ, ਹੋਰ ਕਿਆ, ਹੋਰ ਕਿਆ।
ਬਾਪੂ ਆ ਗਿਆ, ਖੁਸ਼ੀ ਆ ਗਈ ਹੈਨਾ? ਸਹੀ ਆ।
ਹਾਂ, ਆ ਦੇਖ, ਇੱਕ ਨੂੰਹ ਆ ਖੜੀ ਐ, ਇੱਕ ਆ ਖੜੀ ਐ, ਇੱਕ ਉਹ ਪਿੱਛੇ ਖੜੀ ਐ ਮੇਰੀ ਨੂੰਹ। ਆ ਮੇਰੀ ਬੜੀ ਕੁੜੀ ਖੜੀ ਐ, ਅੱਜ ਆਈ ਹੋਈ ਐ।
ਅੱਛਾ
ਹੂੰ।
ਅੱਛਾ, ਨੂੰਹਾਂ ਨਾਲ ਹੈ ਨਾ ਪਿਆਰ ਹੈ ਤੁਹਾਡਾ ਹੈ ਨਾ, ਪਿਆਰ ਨਾਲ ਰਹਿੰਦੇ ਹੋ, ਅਸਲ ਸੱਸ ਨੂੰਹ ਦਾ ਰਿਸ਼ਤਾ ਕੀ ਹੁੰਦਾ?
ਬਈ ਇਹ ਰਿਸ਼ਤਾ ਹੈ ਵੀ ਚੰਗਾ, ਜਿਹੜੀ ਨਹੀਂ ਰੱਖਦੀ ਸਲੂਕ ਉਹ ਮਾੜਾ ਵੀ ਹੈ ਕਿ ਨਹੀਂ?
ਹੂੰ
ਅੱਜ ਕੱਲ੍ਹ ਹੈਗਾ ਮਾੜਾ। ਕਿਉਂ? ਸੱਸ ਨੂੰ ਸਿਆਣਨਾ ਨਹੀਂ, ਕਿਸੇ ਨੂੰ ਪੁੱਛਣਾ ਨਹੀਂ। ਹੁਣ
ਤੁਸੀਂ ਮੰਨਦੇ ਹੋ ਸੱਸ ਵੀ ਇੱਕ ਤਰੀਕੇ ਨਾਲ ਮਾਂ ਹੀ ਹੁੰਦੀ ਹੈ ਉਹ ਉਹਨਾਂ ਦੀ, ਹੈ ਨਾ?
ਹਾਂ, ਹੋਰ ਹੁੰਦੀ ਆ, ਮਾਂ ਹੀ ਹੁੰਦੀ ਆ, ਉਹ ਦੁਸ਼ਮਣ ਤਾਂ ਨਹੀਂ ਹੁੰਦੀ, ਸਹੇੜਦੇ ਆਪਾਂ ਹੈ ਨਾ, ਮਾਂ ਹੀ ਆ।
ਹੂੰ ਹੂੰ
ਪਰ ਫਿਰ ਮਾਂ ਵੀ ਮਾਂ ਨਹੀਂ ਰਹਿੰਦੀ ਜਦ ਨੂੰਹਾਂ ਕਰ ਲੜਦੀਆਂ।
ਹੂੰ
ਪਰ ਮੇਰੀਆਂ ਤਾਂ ਹਜੇ ਲੜੀਆਂ ਨਹੀਂ।
ਸੋ ਬਹੁਤ ਬਹੁਤ ਧੰਨਵਾਦ ਵੀਰ ਜੀ।
ਹਾਂ, ਬਹੁਤ ਠੀਕ ਨੇ ਬਾਈ।
ਸੋ ਆਓ ਹੁਣ ਅੱਗੇ ਚੱਲਦੇ ਹਾਂ, ਅੱਗੇ ਗੱਲਬਾਤ ਕਰਾਉਂਦੇ ਹਾਂ, ਆਓ ਚੱਲੀਏ। ਵੀਰੇ ਕੀ ਨਾਮ ਹੈ?
ਸਤਿ ਸ਼੍ਰੀ ਅਕਾਲ ਜੀ। ਮੇਰਾ ਰਾਜਵਿੰਦਰ ਸਿੰਘ ਵੀਰ।
ਤੁਸੀਂ ਵੀ ਇਸ ਪਿੰਡ 'ਚ ਹੀ ਰਹਿੰਦੇ ਹੋ?
ਹਾਂਜੀ, ਇਹ ਮੇਰੇ ਨਾਨਕਿਆ ਪਿੰਡ ਹੈ ਵੀਰ।
ਹੂੰ
ਹਾਂਜੀ, ਅਤੇ ਮੈਂ ਆਪਣੇ ਪਿੰਡ 'ਚ ਤਾਂ ਬਹੁਤ ਘੱਟ ਰਿਹਾ ਅਤੇ ਬਾਰਾਂ ਸਾਲ ਮੈਂ ਉਰੀ ਕੱਟ ਕੇ ਗਿਆ, ਹੁਣੇ ਤਿੰਨ ਕੁ ਸਾਲ ਹੋਏ ਮੈਨੂੰ ਪਿੰਡ ਗਏ ਨੂੰ ਵੀਰ।
ਹੂੰ ਬਈ ਜਦੋਂ ਪਿੰਡ ਛੱਡਣਾ ਪੈਂਦਾ ਆ, ਹੈਨਾ, ਸ਼ਹਿਰਾਂ 'ਚ ਜਾਂਦੇ ਹੋ, ਕਿੰਨਾ ਕੀ ਕੀ ਚੀਜ਼ਾਂ ਦੇਖਣੀਆਂ ਪੈਂਦੀਆਂ, ਕੀ ਕੀ ਚੀਜ਼ਾਂ ਦੇਖਦੇ ਹੋ?
ਹਾਂਜੀ ਵੀਰ, ਪਿੰਡਾਂ ਦਾ ਅਤੇ ਸ਼ਹਿਰਾਂ ਦਾ ਮਾਹੌਲ ਤਾਂ ਖੈਰ ਬਹੁਤ ਜ਼ਿਆਦਾ ਫਰਕ ਹੁੰਦਾ, ਅਤੇ ਬਸ ਕੁਛ ਮਜਬੂਰੀਆਂ ਹੁੰਦੀਆਂ ਵੀ ਜੋ ਕਰਵਾ ਦਿੰਦੀਆਂ ਨੇ, ਆਪਣਿਆਂ ਤੋਂ ਦੂਰ ਕਰਵਾ ਦਿੰਦੀਆਂ ਨੇ, ਹੈ ਨਾ। ਅਤੇ
ਕਿੱਦਾਂ ਦੀ ਮਜਬੂਰੀਆਂ ਸੀਗੀਆਂ?
ਮਜਬੂਰੀਆਂ ਸੀਗੀਆਂ ਵੀਰ, ਸ਼ੁਰੂ ਤੋਂ ਹੀ ਘਰ 'ਚ ਵੀ ਪ੍ਰੋਬਲਮਾਂ ਕਾਫੀ ਜ਼ਿਆਦਾ ਸੀਗੀਆਂ।
ਹੂੰ
ਫਿਰ
ਕਿੱਦਾਂ ਦੀ ਮਜਬੂਰੀਆਂ ਸੀ ਤਾਂ ਵੀ ਵੀ ਤੁਸੀਂ ਕਹਿੰਦੇ ਹੋ ਹੈ ਨਾ ਵੀ ਘਰ 'ਚ ਮਜਬੂਰੀਆਂ?
ਬਸ ਇੱਕ ਲਾਣੇਦਾਰ ਵੀਰ, ਸ਼ੁਰੂ ਤੋਂ ਉਹਨਾਂ ਨੇ ਦਾਰੂ 'ਚ
ਹੂੰ ਵੀਰੇ ਇੱਕ ਚੀਜ਼ ਪੁੱਛਦਾ, ਜਦੋਂ ਇਹ ਚੀਜ਼ਾਂ ਮਜਬੂਰੀਆਂ ਦੇਖਦੇ ਹੋ, ਸਾਰਾ ਕੁਝ ਦੇਖਦੇ ਹੋ, ਕੀ ਸੋਚਦੇ ਹੋ, ਮਨ 'ਚ ਕੀ ਗੱਲ ਆਉਂਦੀ ਆ?
ਵੀਰ ਯਾਰ ਥੋੜ੍ਹਾ। ਵੀਰ ਮਨ 'ਚ ਤਾਂ ਗੱਲ ਖੈਰ ਇੱਕ ਆਉਂਦੀ ਹੈ ਕਿ ਆਪਾਂ ਸੋਚ ਤਾਂ ਕਹਿੰਦੇ ਤਾਂ ਹੈਗੇ ਆ ਕਿ ਵੀ ਮਾੜਾ ਟਾਈਮ ਰੱਬ ਕਿਸੇ ਨੂੰ ਦਿਖਾਵੇ ਨਾ, ਬਟ ਜੇ ਰੱਬ ਮਾੜਾ ਟਾਈਮ ਨਾ ਦਿਖਾਵੇ ਨਾ ਤਾਂ ਬੰਦੇ ਨੂੰ ਸਾਰੀ ਉਮਰ ਅਕਲ ਨਹੀਂ ਆਉਂਦੀ, ਹੈ ਨਾ। ਅਤੇ ਮਾੜੇ ਟਾਈਮ ਦੇ ਵਿੱਚ ਕਿੱਦਾਂ ਰਹਿਣਾ ਬੰਦੇ ਨੇ, ਕਿੱਦਾਂ ਚੱਲਣਾ, ਤਾਂ ਮਾਹੌਲ ਬੰਦੇ ਨੂੰ ਇੱਕ ਸਿਖਾ ਦਿੰਦਾ ਕਿ ਹਾਂ।
ਹੂੰ ਵੀਰੇ ਇੱਕ ਪੁੱਛਦਾ ਗੱਲ ਹੈ ਨਾ, ਤੁਹਾਡੀ ਅੱਖਾਂ 'ਚ ਹੰਝੂ ਆ ਰਹੇ ਨੇ ਕਿਸੇ ਗੱਲ ਤੋਂ, ਗੱਲ ਕੀ ਆ ਅਸਲ?
ਨਹੀਂ ਵੀਰੇ, ਚਲੋ ਹੁਣ ਗੱਲ 'ਚ ਐਂ ਬਿਆਨ ਹੁੰਦੀ ਨਹੀਂ ਵੀਰ, ਉਵੇਂ ਲਿਖ ਕੇ ਜਾਂ ਗਾ ਕੇ ਮਾੜਾ ਮੋਟਾ ਕੁਛ ਬਿਆਨ ਕਰ ਲੈਂਦੇ ਹਾਂ, ਬਟ ਉਵੇਂ ਨਹੀਂ ਹੁੰਦੀ।
ਹੂੰ ਹੂੰ ਜੀ।
ਅਤੇ ਕੁਝ ਮੇਰਾ ਇੰਟਰਵਿਊ ਅੱਜ ਕੈਮਰੇ ਸਾਹਮਣੇ ਫਸਟ ਟਾਈਮ ਆਇਆ ਮੈਂ, ਥੋੜ੍ਹਾ ਚਲੋ ਨਰਵਿਸ ਨਰਵਸ ਵੀ ਹੈਗਾ।
ਹੂੰ ਵੀਰੇ ਇੱਕ ਚੀਜ਼ ਹੋਰ ਪੁੱਛਾਂ, ਗਰੀਬੀ ਕੀ ਸਿਖਾ ਗਈ ਸੀਗੀ ਤੇ ਕੀ ਸਿਖਾ ਕੀ ਰਹੀ ਹੈ ਤੈਨੂੰ?
ਸਿਖਾ ਤਾਂ ਵੀਰ ਤੁਹਾਨੂੰ ਪਤਾ ਹੀ ਹੈ, ਬਸ ਚੱਲਣਾ ਹੀ ਸਿਖਾਈ ਜਾਂਦੀ ਹੈ ਵੀ ਕਿਵੇਂ ਚੱਲਣਾ। ਲੋਕ ਆਪਾਂ ਤਾਂ ਚਲੋ ਹਰ ਇੱਕ ਨਾਲ ਦਿਲ ਤੋਂ ਹੀ ਚੱਲਦੇ ਵੀਰ, ਪਰ ਲੋਕ ਨੇ ਕੁਛ ਇੱਦਾਂ ਦੇ ਆਉਂਦੇ ਲਾਈਫ ਦੇ ਵਿੱਚ ਜੋ ਦਿਲ 'ਤੇ ਦਿਮਾਗ ਲਾ ਜਾਂਦੇ ਨੇ, ਹੈ ਨਾ ਜੀ। ਤਾਂ ਆਪਣੇ ਨਾਲ ਵੀ ਲਾਇਆ ਬਹੁਤ ਜਣਿਆਂ ਨੇ, ਲਾ ਗਏ, ਬਟ ਚਲੋ ਰੱਬ ਭਲੀ ਕਰੇ ਉਹਨਾਂ ਦੀ ਵੀ, ਕਿ ਨਾ ਵੀਰ।
ਕਦੇ ਸੋਚਦਾ ਵੀ ਜਿਹੜੇ ਧੋਖੇ ਹੁੰਦੇ ਨੇ ਵੀ ਸਹਿਣੇ ਬੜੇ ਔਖੇ ਹੁੰਦੇ ਨੇ, ਵੀ ਜ਼ਰੂਰੀ ਨਹੀਂ ਪਿਆਰ 'ਚ ਹੀ ਬੰਦੇ ਨੂੰ ਧੋਖਾ ਮਿਲਦਾ, ਹੈ ਨਾ, ਧੋਖੇ ਆਪਣੇ ਬੰਦੇ ਵੀ ਦੇ ਦਿੰਦੇ ਨੇ।
ਹਾਂਜੀ, ਲਾਈਫ 'ਚ ਬਹੁਤ ਘਾਟੇ ਵਾਧੇ ਇਹੋ ਜਿਹੇ ਹੁੰਦੇ ਨੇ ਵੀ ਜ਼ਰੂਰੀ ਨਹੀਂ ਵੀ ਕੁਛ ਆਪਣੇ ਵੀ ਕਰ ਜਾਂਦੇ ਨੇ, ਕੁਛ ਇਹੋ ਜਿਹੇ ਵੀ ਹੁੰਦੇ ਨੇ ਜਿਨ੍ਹਾਂ ਦੇ ਕੀਤਾ ਵਿਸ਼ਵਾਸ ਉਹ ਵੀ ਡੋਬ ਦਿੰਦਾ ਬੰਦੇ ਨੂੰ।
ਕਦੇ ਹੋਇਆ ਵੀ ਇਸ 'ਤੇ ਇੰਨੀ ਵਿਸ਼ਵਾਸ ਕੀਤਾ ਤੇ ਜੋ ਡੁੱਬਿਆ ਤਾਂ ਡੁੱਬਿਆ, ਚੱਲ ਡੁੱਬਣਾ ਤਾਂ ਸੀਗਾ ਹੀ ਹੈ ਨਾ ਕਦੇ ਨਾ ਕਦੇ, ਪਰ ਯਾਰ ਵਿਸ਼ਵਾਸ ਨਹੀਂ ਸੀ ਵੀ ਉਹ ਬੰਦਾ ਹੀ ਡੁੱਬ ਕੇ ਜਾਊਗਾ।
ਸਹੀ ਗੱਲ ਆ ਵੀਰ, ਸਹੀ ਗੱਲ ਆ। ਜੇ ਪਤਾ ਹੁੰਦਾ ਫਿਰ ਸ਼ਾਇਦ ਵਿਸ਼ਵਾਸ ਨਾਮ ਦੀ ਚੀਜ਼ ਨਹੀਂ ਹੁੰਦੀ, ਕਿ ਨਾ ਵੀਰ?
ਹੂੰ ਹੂੰ ਅੱਛਾ, ਇੱਕ ਚੀਜ਼ ਹੋਰ ਮੈਂ ਤੁਹਾਨੂੰ ਕਹਿਣਾ, ਜਦੋਂ ਇਹ ਸਾਰੀ ਚੀਜ਼ਾਂ ਤੁਸੀਂ ਦੇਖਦੇ ਹੋ ਨਾ, ਇਹ ਚੀਜ਼ਾਂ ਤੋਂ ਸਿੱਖਣ ਨੂੰ ਵੀ ਮਿਲਦਾ, ਸਭ ਕੁਝ ਮਿਲਦਾ, ਉਸ ਟਾਈਮ 'ਤੇ ਮਾਂ ਬਾਪ ਯਾਦ ਆ ਜਾਂਦੇ ਨੇ ਆਪਣੇ।
ਹਾਂਜੀ ਵੀਰ, ਕਿਉਂਕਿ ਸਾਰੀ ਦੁਨੀਆ ਇੱਕ ਪਾਸੇ ਅਤੇ ਮਾਂ ਬਾਪ ਇੱਕ ਪਾਸੇ ਵੀਰ। ਚਾਹੇ ਬੰਦਾ ਗਲਤ ਵੀ ਹੋਵੇ, ਠੀਕ ਆ, ਤਾਂ ਇੱਕ ਸਿਰਫ ਮਾਂ ਬਾਪ ਹੀ ਆ ਜੋ ਬੰਦੇ ਨੂੰ ਐਕਸੈਪਟ ਕਰਦਾ, ਕਿ ਨਾ ਵੀਰ? ਅਤੇ ਚਲੋ ਤੁਹਾਨੂੰ ਪਤਾ ਵੀ ਦੁਨੀਆਂਦਾਰੀ ਆ, ਇਹ ਤਾਂ ਲੱਤਾਂ ਖਿੱਚਦੀ ਆ, ਉਂਗਲਾਂ ਲੋਕ ਹੀ ਕਰਦੇ ਨੇ, ਬਟ ਮਾਂ ਬਾਪ ਇਹੋ ਜਿਹੀ ਚੀਜ਼ ਆ, ਮਾੜੇ ਟਾਈਮ 'ਚ ਉਹੀ ਕੰਮ ਆਉਂਦੇ ਨੇ ਵੀਰ।
ਬਈ ਤੁਸੀਂ ਘਰ 'ਚ ਕਿੰਨ ਹੈ ਨਾ ਵੀ ਕਿੰਨੇ ਭਾਈ ਭੈਣ ਹੋ?
ਅਸੀਂ ਤਿੰਨ ਭੈਣ ਭਰਾ ਵੀਰ।
ਭੈਣ ਭਰਾ।
ਹਾਂਜੀ, ਵੱਡੀ ਭੈਣ ਆ ਸਭ ਤੋਂ, ਅਤੇ ਤੋਂ ਛੋਟੇ ਮੇਰੇ ਭਰਾ ਨੇ, ਸਭ ਤੋਂ ਛੋਟਾ ਮੈਂ ਵੀਰ।
ਅੱਛਾ, ਵੱਡੀ ਭੈਣ ਆ ਤੁਹਾਡੀ ਹੈ ਨਾ, ਵੀ ਜਦੋਂ ਘਰ 'ਚ ਬਾਹਰ ਜਾਂਦੀ ਹੈ ਕਿਤੇ ਵੀ ਛੋਟੇ ਭਾਈ ਨੂੰ ਫਿਕਰ ਕਿੰਨੀ ਹੁੰਦੀ ਆ, ਤੇ ਅਸਲ ਭਾਈ ਭੈਣ ਦਾ ਰਿਸ਼ਤਾ ਕੀ ਹੁੰਦਾ?
ਭੈਣ ਭਾਈ ਦਾ ਤਾਂ ਰਿਸ਼ਤਾ ਤਾਂ ਬਹੁਤ ਅਨਮੋਲ ਹੁੰਦਾ ਵੀਰ, ਕਿ ਮਾਂ ਬਾਪਾਂ ਦੀ ਵੀ ਕੇਅਰ ਮੁੰਡਿਆਂ ਨਾਲੋਂ ਹਜੇ ਜ਼ਿਆਦਾ ਕੁੜੀਆਂ ਹੀ ਕਰਦੀਆਂ ਨੇ, ਤੁਹਾਨੂੰ ਪਤਾ ਹੀ ਆ। ਅਤੇ ਬਟ ਭੈਣ ਦਾ ਤਾਂ ਵਿਆਹ ਹੁਣ ਅਸੀਂ ਕਰਤਾ ਵੀਰ, ਦੋ ਹਜ਼ਾਰ ਵੀਹ 'ਚ ਵਿਆਹ ਕਰਤਾ ਸੀਗਾ। ਅਤੇ ਮੈਂ ਆਪਣੀ ਲਾਈਫ ਦੇ ਵਿੱਚ ਟੈਨਸ਼ਨਾਂ ਵੀ ਸਿਰਫ ਦੋ ਲਿੱਤੀਆਂ ਸੀਗੀਆਂ, ਇੱਕ ਆਪਣੇ ਭੈਣ ਦੇ ਵਿਆਹ ਦੀ ਅਤੇ ਦੂਜੀ ਹੁਣ ਜਗ੍ਹਾ ਦੀ ਲਈ ਵੀ ਆ ਵੀਰ, ਵੀ ਘਰ ਪਾਉਣਾ, ਕਿਉਂਕਿ ਮੰਮੀ ਡੈਡੀ ਨੇ ਮੇਰੇ ਅੱਧ ਤੋਂ ਜ਼ਿਆਦਾ ਵੀ ਜ਼ਿੰਦਗੀ ਉਹਨਾਂ ਦੀ ਐਂ ਦੁੱਖਾਂ 'ਚ ਲੰਘ ਗਈ, ਠੀਕ ਹੈ, ਕੱਚਿਆਂ ਘਰਾਂ 'ਚ ਲੰਘ ਗਈ। ਅਤੇ ਹੁਣ ਮੈਂ ਇਹ ਸੋਚਦਾ ਕਿ ਆਪਣੀ ਤਾਂ ਚਲੋ ਪਈ ਆ ਬਥੇਰੀ, ਪਰ ਵੈਸੇ ਕੱਲ੍ਹ ਤਾਂ ਕਿਸੇ ਨੇ ਦੇਖੀ ਨਹੀਂ, ਬਟ ਮੈਂ ਇਹ ਸੋਚਦਾ ਕਿ ਆਪਣੀ ਲਾਈਫ ਹਜੇ ਹੈਗੀ ਆ ਵਾਧੂ ਆ, ਵੀ ਆਪਣੀ ਲਾਈਫ ਦੇ ਵਿੱਚ ਹੁਣ ਜਿੰਨੀ ਕੁ ਉਹਨਾਂ ਦੀ ਰਹਿ ਗਈ, ਆਪਾਂ ਉਸ 'ਚ ਉਹਨਾਂ ਨੂੰ ਸੁੱਖ ਦੀ ਜ਼ਿੰਦਗੀ ਦਿਖਾ ਸਕੀਏ, ਕਿ ਨਾ ਵੀਰ?
ਸਾਡੇ ਉਹ ਆ ਜਿਹਨੂੰ ਤੁਸੀਂ ਅਕਸਰ ਹੀ ਮੇਰੇ ਨਾਲ ਦੇਖਿਆ ਹੋਵੇਗਾ ਵੀਡੀਓਜ਼ 'ਚ, ਤੇ ਗੱਲਬਾਤ ਕਰਾਉਂਦੇ ਆ। ਕੀ ਹਾਲ ਹੈ ਕਰਨ?
ਵਧੀਆ ਵੀਰੇ ਵਧੀਆ, ਤੁਸੀਂ ਦੱਸੋ?
ਬਹੁਤ ਵਧੀਆ। ਅੱਛਾ ਕਰਨ, ਪਿੱਛੇ ਨਾ ਅਕਸਰ ਆਪਾਂ ਜਦੋਂ ਬੈਠਦੇ ਆ ਨਾ, ਸ਼ਾਇਰੀਆਂ ਹੁੰਦੀਆਂ ਨੇ ਹੈ ਨਾ, ਅੱਜ ਪਿੱਛੇ ਤੁਸੀਂ ਦੇਖ ਸਕਦੇ ਹੋ ਖੇਤ ਨੇ, ਪੰਜਾਬ ਤੇ ਵੀ ਯਾਰ ਕੋਈ ਸ਼ਾਇਰੀ ਹੋ ਜਾਏ ਇੱਕ ਪਹਿਲਾਂ।
ਆਊਟਡੋਰ ਪੰਜਾਬ ਤੇ ਵੀਰੇ ਸ਼ਾਇਰੀ ਮਤਲਬ ਮੈਂ ਲਿਖੀ ਜੀ ਸੀਗੀ, ਤਾਂ ਤਿੰਨ ਕੁ ਲਾਈਨਾਂ ਦੋ ਕੁ ਲਾਈਨਾਂ ਇਦਾਂ ਜੇ ਸੀਗੀਆਂ ਕਿ ਪੰਜਾਬ ਰਹਿ ਕੇ ਵੀ ਵਧੀਆ ਸਰੀ ਜਾਂਦਾ, ਅਸੀਂ ਕਿਹੜਾ ਇੱਥੇ ਭੁੱਖੇ ਨੰਗੇ ਆ, ਮਾੜਿਆਂ ਤੋਂ ਮਾੜੇ ਹੋਵਾਂਗੇ ਬੀਬਾ, ਅਸੀਂ ਕਦ ਕਹਿੰਦੇ ਹਾਂ ਅਸੀਂ ਚੰਗੇ ਆ। ਤੂੰ ਲਾ ਵੀਹ ਵੀਹ ਘੰਟੇ ਸ਼ਿਫਟਾਂ, ਅਸੀਂ ਖੇਤਾਂ 'ਚ ਹੀ ਚੰਗੇ ਆ।
ਕਿਆ ਬਾਤ ਹੈ। ਤੂੰ ਖੇਤ ਆਉਂਦਾ, ਪਹਿਲਾਂ ਤਾਂ ਚੱਲ ਖੇਤ ਦੀ ਗੱਲ ਕਰਦੇ ਹਾਂ, ਖੇਤ ਆਉਂਦਾ ਸੋਚਦਾ ਵੀ ਯਾਰ ਖੇਤੀ ਕਿੰਨੀ ਔਖੀ ਆ ਹੈ ਨਾ, ਵੀ ਇਹ ਕਣਕ ਪਿੱਛੇ ਆਪਾਂ ਇੰਨੀ ਬੀਜ ਪਹਿਲਾਂ ਇਹਨੂੰ ਬੋਈਦਾ ਆ, ਫਿਰ ਸਾਰਾ ਕੁਛ ਕਰੀਦਾ ਆ, ਹੈ ਨਾ, ਸਭ ਕੁਛ ਕਰਨਾ ਪੈਂਦਾ, ਪਾਣੀ ਦੇਣਾ ਪੈਂਦਾ ਟਾਈਮ ਟੂ ਟਾਈਮ, ਹੈ ਨਾ, ਫਿਰ ਇਹ ਉਹ ਭਾਅ ਵਿਕਦੀ ਆ ਜਿਹਦਾ ਮੁੱਲ ਵੀ ਸ਼ਾਇਦ ਬਹੁਤ ਘੱਟ ਹੋਵੇ ਸਾਡਾ।
ਹਾਂ, ਉਹੀ ਗੱਲ ਆ ਨਾ ਵੀਰੇ, ਹੁਣ ਜਦੋਂ ਕੋਈ ਚੀਜ਼ ਆਪਾਂ ਖਰੀਦਦੇ ਹਾਂ ਤੇ ਮਤਲਬ ਖਰੀਦਦੇ ਹਾਂ ਜਾਂ ਫਿਰ ਉਹ ਵੇਚਣੀ ਪੈਂਦੀ ਆ, ਪ- ਪਹਿਲਾਂ ਆਪਾਂ ਇਹ ਚੀਜ਼ ਦੀ ਲਾਉਂਦੇ ਹੈਗੇ, ਆਪਾਂ ਇਹ ਚੀਜ਼ ਤੋਂ ਸੋਚਦੇ ਹੈਗੇ ਵੀ ਆਪਾਂ ਕੋਈ ਕੋਈ ਬਿਜ਼ਨਸ ਕਰ ਰਹੇ ਹਾਂ, ਵੱਡੇ ਬਿਜ਼ਨਸਮੈਨ ਲਾ ਲਓ, ਛੋਟੇ ਬਿਜ਼ਨਸ, ਉਹਦੇ ਵਿੱਚ ਜਦੋਂ ਕੋਈ ਉਹ ਚੀਜ਼ ਬਾਏ ਕਰਦਾ, ਉਹਦੇ ਬਾਅਦ ਵੇਚਣੀ ਹੁੰਦੀ ਆ ਅਤੇ ਉਹਦਾ ਮੁੱਲ ਨਾ ਮਿਲੇ ਤਾਂ ਦੁੱਖ ਤਾਂ ਹੁੰਦਾ ਹੀ ਆ ਨਾ ਵੀਰੇ।
ਹੂੰ
ਬਸ ਉਹ ਗੱਲ ਆ ਕਿ ਹੁਣ ਜਿਵੇਂ ਸਰਕਾਰ ਐਮ ਐਸ ਪੀ ਬਹੁਤ ਘੱਟ ਦੇ ਰਹੀ ਹੈ, ਹੁਣ ਜਿਵੇਂ ਬਈ ਪੈਂਤੀ, ਜੇ ਹੁਣ ਪੈਂਤੀ ਰੁਪਏ ਦਾ ਆਟਾ ਹੋ ਗਿਆ, ਇਹ ਆਉਣ ਵਾਲੇ ਟਾਈਮ 'ਚ ਸੌ ਦਾ ਵੀ ਹੋ ਜਾਊਗਾ।
ਹੂੰ ਫਿਰ ਸੌ ਦੀਆਂ ਰੋਟੀਆਂ ਨੇ ਪਿਆ ਕਰਨਗੀਆਂ ਇਹ।
ਹਾਂ, ਜ਼ਰੂਰ ਪਿਆ ਕਰਨਗੀਆਂ ਬਾਈ ਸੌ ਦੀਆਂ ਰੋਟੀਆਂ। ਕਿੱਲੋ ਆਟਾ ਕਿੰਨਾ ਕੁ ਹੁੰਦਾ ਬਾਈ? ਕਿੱਲੋ ਆਟਾ ਹਰੇਕ ਮਤਲਬ ਟੱਬਰ ਦੇ ਵਿੱਚ ਕਿੱਲੋ ਆਟਾ ਰੋਜ਼ ਦਾ ਗੁੰਨਿਆ ਜਾਂਦਾ ਹੋਣਾ, ਅੱਧਾ ਕਿੱਲੋ ਕਿੱਲੋ ਰੋਜ਼ ਦਾ ਗੁੰਨਿਆ ਜਾਂਦਾ ਹੋਣਾ ਆਟਾ।
ਅੱਛਾ ਕਰਨ, ਤੇ ਜਾਂਦੇ ਜਾਂਦੇ ਸਾਨੂੰ ਇੱਕ ਸ਼ਾਇਰੀ ਸੁਣਾ ਦੇ।
ਸ਼ਾਇਰੀ ਕਿਹੜੀ ਸੁਣਨੀ ਪਸੰਦ ਕਰੋਗੇ?
ਕੋਈ ਵੀ ਸੁਣਾ ਦੇ
ਫਿਰ ਵੀ ਪਤਾ ਲੱਗੇ ਕਿ ਮਜਬੂਰੀ ਆ ਵੀਰੇ।
ਜੋ ਤੇਰੇ ਦਿਲ ਦੇ ਕਰੀਬ ਹੋਵੇ।
ਮੇਰੇ ਦਿਲ ਦੇ ਕਰੀਬ ਤਾਂ ਸਭ ਤੋਂ ਕਰੀਬ ਤੁਹਾਨੂੰ ਪਹਿਲਾਂ ਵੀ ਸੁਣਾਈ ਹੋਈ ਆ, ਤੁਸੀਂ ਤਾਂ ਸੁਣੀਆਂ ਹੀ ਹੋਈਆਂ ਨੇ। ਇਹ ਸ਼ਾਇਰੀ ਆ, ਕਹਿੰਦਾ ਜਿਹਨੇ ਖਾਧੀ ਨੂਨ ਨਾਲ ਰੋਟੀ ਉਹਨੂੰ ਨਹੀਂ ਗਰੀਬੀ ਦੱਸੀ ਦੀ, ਮਾੜੇ ਸਮੇਂ ਵਿੱਚ ਆਸ ਉਸ ਮਾਲਕ ਤੇ ਰੱਖੀ ਦੀ, ਜਿੱਥੇ ਆਪਣੇ ਸਾਥ ਛੱਡ ਜਾਂਦੇ ਉੱਥੇ ਬੇਗਾਨੇ ਖੜਦੇ ਆ, ਆਪਣੇ ਦੀ ਚੜ੍ਹਾਈ ਦੇਖ ਕੇ ਆਪਣੇ ਹੀ ਸੜਦੇ ਆ, ਕਿ ਸੋਹਣੀ ਕੁੜੀ ਨਹੀਂ ਕਿਸੇ ਦੇ ਤਾਨੇ ਮਿਹਣੇ ਸਹਿੰਦੀ ਓਏ, ਸਦਾ ਨਹੀਂ ਉਹ ਮਿੱਤਰੋ ਗਰੀਬੀ ਰਹਿੰਦੀ ਓਏ, ਸਦਾ ਨਹੀਂ ਉਹ ਮਿੱਤਰੋ ਗਰੀਬੀ ਰਹਿੰਦੀ ਓਏ।
ਸੋ ਬਹੁਤ ਬਹੁਤ ਧੰਨਵਾਦ।
ਸ਼ੁਕਰੀਆ ਵੀਰੇ, ਬਹੁਤ ਬਹੁਤ ਧੰਨਵਾਦ ਤੁਹਾਡਾ।
ਸੋ ਇਹ ਸੀ ਪਿੰਡ ਝੀਲ, ਫੇਰ ਲੈ ਕੇ ਆਵਾਂਗੇ ਤੁਹਾਡਾ ਆਪਣਾ ਸ਼ੋਅ pindo pind। ਮੈਨੂੰ ਦਿਓ ਇਜਾਜ਼ਤ, ਸਤਿ ਸ਼੍ਰੀ ਅਕਾਲ।